ਹਾਂਜੀ ਬਾਬਿਓ ਪਹਿਲਾਂ ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਚਾਨ ਚੱਕੀ ਆਪਾਂ ਨੂੰ ਲਾਈਵ ਹੋਣਾ ਪੈ ਗਿਆ ਉਹਦਾ ਕਾਰਨ ਇਹ ਸੀ ਕਿ ਆਪਾਂ ਕਾਫੀ ਦਿਨਾਂ ਤੋਂ ਗੱਲਬਾਤ ਕੋਈ ਕੀਤੀ ਨਹੀਂ ਆਪਣੇ ਸਿੰਘਾਂ ਦੇ ਨਾਲ ਤੇ ਮੈਂ ਕਿਹਾ ਵੀ ਗੱਲਬਾਤ ਅੱਜ ਥੋੜੀ ਬਹੁਤੀ ਕਰੀਏ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਘਟਨਾ ਕਰਮ ਹੋਏ ਆ ਨਾ ਉਹ ਵਿਚਾਰ ਲੀਏ ਇੱਕ ਤੇ ਹੈਗਾ ਹੀ ਸਪੀਨ ਵਾਲੀ ਘਟਨਾ ਸਪੀਨ ਹੜਾਏ ਪਏ ਹੀ ਹਨ ਤੇ ਇਹ ਹੜਾਂ ਦੇ ਵਿੱਚ ਭਾਈ ਅਮਰੀਕ ਸਿੰਘ ਹੋਣੀ ਤੇ ਸਾਡੀ ਟੀਮ ਦੇ ਮੈਂਬਰ ਆ ਵੀਰੇ ਪ੍ਰਿੰਸ ਹੋਣੀ ਸੇਵਾ ਕਰ ਰਹੇ ਸੀ ਉੱਥੇ ਤੇ ਉਹਨਾਂ ਨੇ ਬੜਾ ਵਧੀਆ ਮਤਲਬ ਕਿ ਸਾਰਾ ਪ੍ਰੋਗਰਾਮ ਉਲੀਕਿਆ ਸੀ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਉਹ ਸਾਰੀ ਚਲਾ ਰਹੇ ਸੀ ਪਰ ਹੋਇਆ ਕੀ ਵੀ ਉੱਥੇ ਕੁਝ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਨੇ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਗੱਲਬਾਤ ਕਰਨੀ ਜ਼ਰੂਰੀ ਹੈ ਆਪਣੀ ਅ ਪਹਿਲੀ ਤੇ ਗੱਲਬਾਤ ਉੱਥੇ ਪਾਬਿਓ ਇਹ ਹੋਈ ਕਿ ਉੱਥੇ ਜਿਹੜੀ ਸੰਗਤ ਸੀ ਉਹ ਲੱਗੀ ਸੀ ਆਪਣੇ ਤਰੀਕੇ ਨਾਲ ਹੀ ਗੱਲਬਾਤ ਕਰਨਾ ਜਿੰਨੀ ਕ ਚਾਹੀਦੀ ਸੀ ਸੇਵਾ ਉਹਨਾਂ ਨੂੰ ਉਹ ਨਿਭਾ ਰਹੇ ਸੀ ਆਪਣੇ ਤ੍ਰਿਕ ਦੇ ਨਾਲ ਹੀ ਤੇ ਉਹਦੇ ਵਿੱਚ ਕੀ ਹੋਇਆ ਕਿ ਇਹ ਰਵੀ ਸਿੰਘ ਹੁਣੀ ਉੱਥੇ ਪਹੁੰਚੇ ਆਪਣੇ ਬੰਦੇ ਲੈ ਕੇ ਤੇ ਅਮਰੀਕ ਸਿੰਘ ਹੁਣਾ ਨੇ ਤੇ ਪ੍ਰਿੰਸ ਹੁਣਾ ਨੇ ਇਹਨਾਂ ਨੂੰ ਇੰਨੀ ਗੱਲ ਕਹੀ ਕਿ ਆਪਾਂ ਤੁਹਾਨੂੰ ਫੰਡਲੀ ਪੋਸ਼ ਨਹੀਂ ਪਾਉਣ ਦੇਣੀ ਜੇ ਤੁਸੀਂ ਬੰਦੇ ਸੇਵਾ ਲਈ ਦੇਣੇ ਆ ਤੇ ਬੰਦੇ ਤੁਸੀਂ ਸੇਵਾ ਲਈ ਦੇ ਸਕਦੇ ਹੋ ਤੇ ਉਹਦੇ ਵਿੱਚ ਚਲੋ ਇਹਨਾਂ ਦੀ ਕੁਝ ਬੋਲਬਲਾਰਾ ਵੀ ਹੋਇਆ ਉੱਥੇ ਪਰ ਫਿਰ ਇਹਨਾਂ ਨੇ ਜਿਹੜੀ ਹੀ ਗੱਲਬਾਤ ਉਹ ਕਿਸੇ ਹੋਰ ਬਨੇ ਕਮਾਤੀ ਸ਼ਾਇਦ ਰਵੀ ਸਿੰਘ ਦਾ ਇੱਕ ਮੈਸੇਜ ਜਿਹੜਾ ਉਹਨਾਂ ਨੇ ਕੀਤਾ ਗਿਆ ਰਵੀ ਸਿੰਘ ਵੱਲੋਂ ਉਹ ਮੈਂ ਤੁਹਾਨੂੰ ਸੁਣਾ ਦਿੰਦਾ ਵਾ ਸ਼ਾਇਦ ਉਹੀ ਮੈਸੇਜ ਆ ਇੱਕ ਮਿੰਟ ਠੀਕ ਸਿੰਘ ਹਾਂਜੀ ਹਾਂਜੀ ਭਾਈ ਸਾਹਿਬ ਥੈਂਕ ਯੂ ਤੁਹਾਡੇ ਫੋਨ ਖੋਲਦਾ ਤੇ ਅਪਡੇਟ ਆ ਅ ਕਾਫੀ ਜਿਦਾ ਬੇ ਗੱਲਬਾਤ ਕਰਨ ਗੀ ਕਾਫੀ ਅਫਸੋਸ ਆ ਭਈ ਇੰਨਾ ਕੁਝ ਕਰਕੇ ਤੇ ਜਿੱਦਾਂ ਬੇ ਇੱਕ ਦੂਜੇ ਨੂੰ ਮਾੜਾ ਬੁੱਲਣਾ ਫੇ ਇਹ ਸਾਡੀ ਸਾਰਿਆਂ ਦੀ ਹਾਰ ਹੁੰਦੀ ਹੈ ਕੋਈ ਜਿੱਤ ਨਹੀਂ ਕਿਸੇ ਜਿੱਤ ਨਹੀਂ ਗਈ ਅਮਰੀਕਾ ਸਾਂ ਹੋਵੇ ਪ੍ਰਿੰਸ ਹੋਵੇ ਅਸੀਂ ਹੈਗੇ ਸਾਰੇ ਭਰਾ ਆ ਪਰ ਕਈ ਵਾਰੀ ਪਿੱਛੋਂ ਚਾਬੀ ਕੋਈ ਦੇ ਦਿੰਦਾ ਇੰਨੀ ਵੱਡੀ ਜਾਂ ਇੰਨੀ ਨਫ਼ਰਤ ਪੈਦਾ ਹੁੰਦੀ ਦਿਲ ਦੇ ਵਿੱਚ ਕਿਸੇ ਦੇ ਕਾਹ ਪੁੱਛਣ ਤੋਂ ਹਾਂਜੀ ਇੱਥੇ ਰਵੀ ਸਿੰਘ ਨੇ ਇੰਨੀ ਗੱਲ ਕਹੀ ਆ ਕਿ ਚਾਬੀ ਦੇ ਦਿੰਦਾ ਕੋਈ ਇੰਨੀ ਵੱਡੀ ਕਿ ਨਫ਼ਰਤ ਫੈਲ ਜਾਂਦੀ ਹੈ ਮੈਂ ਇਸ ਗੱਲ ਦਾ ਜਵਾਬ ਦੇਦਾ ਪਹਿਲਾਂ ਰਵੀ ਸਿੰਘ ਜੀ ਚਾਬੀ ਮੈਂ ਕਿਸੇ ਨੂੰ ਨਹੀਂ ਦਿੱਤੀ ਨਾ ਮੈਂ ਪ੍ਰਿੰਸ ਹੁਣਾਂ ਨੂੰ ਉੱਥੇ ਸੇਵਾ ਕਰਨ ਨੂੰ ਕਿਹਾ ਨਾ ਮੈਂ ਅਮਰੀਕ ਸਿੰਘ ਹੁਣਾਂ ਨੂੰ ਕਿਹਾ ਉਹ ਬੰਦੇ ਆਪਣੇ ਤੌਰ ਦੇ ਉੱਤੇ ਹੀ ਲੱਗੇ ਰਹੇ ਜਦੋਂ 10 ਦਿਨ ਉਹਨਾਂ ਨੂੰ ਸਫਾਈ ਕਰਦਿਆਂ ਨੂੰ ਹੋਗੇ 10 ਦਿਨ ਉਹਨਾਂ ਨੂੰ ਕੰਮ ਕਰਦਿਆਂ ਨੂੰ ਹੋਗੇ ਤੁਹਾਨੂੰ ਪਤਾ ਲੱਗਾ ਵੀ ਕੰਮ ਹੁਣ ਸੰਭਿਆ ਗਿਆ ਸਮੇਟਿਆ ਚੱਲਿਆ ਉਦੋਂ ਤੁਸੀਂ ਆਪਣਾ ਲੰਗ ਲੈਣਾ ਲੈ ਕੇ ਤੇ ਉੱਥੇ ਪਹੁੰਚ ਗਏ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਕਿਹਾ ਵੀ ਤੁਸੀਂ ਸੇਵਾ ਕਰੋ ਸਾਡੇ ਨਾਲ ਪਰ ਤੁਸੀਂ ਸਾਡਦੀ ਪੋਸਟ ਨਹੀਂ ਪਾਉਣੀ ਕਿਉਂਕਿ ਨਾ ਸਾਨੂੰ ਫੰਡ ਦੀ ਲੋੜ ਵਾ ਨਾ ਹੀ ਫੰਡ ਲੈਣਾ ਵਾ ਸਾਡੀਆਂ ਸੁਪੀਨ ਦੀਆਂ ਸੰਗਤਾਂ ਜਿਹੜੀਆਂ ਵਾ ਉਹ ਸੇਵਾ ਕਰ ਰਹੀਆਂ ਵਾ ਹੱਥੀ ਸੇਵਾ ਕਰ ਰਹੀਆਂ ਜੋ ਫੂਡ ਫਾਰਡ ਲੈਣਾ ਵਾ ਉਹ ਮਤਲਬ ਕਿ ਅਸੀਂ ਆਪ ਕਰ ਲਾਂਗੇ ਉੱਥੇ ਤੁਸੀਂ ਵਾਟਰ ਸਰਵਾਈਵਲ ਜਿਹੜੇ ਬਾਕਸ ਵਾ ਉਹਨਾਂ ਦੇ ਵੱਲੋਂ ਦੋ ਗੱਡੀਆਂ ਪਾਣੀ ਦੀਆਂ ਭੇਜੀਆਂ ਤੇ ਹੋਰ ਸ਼ਾਇਦ ਥੋੜਾ ਜਿਹਾ ਕੋਈ ਸਮਾਨ ਉਹਨਾਂ ਨੂੰ ਦਿੱਤਾ ਤੇ ਉਹ ਵੀ ਤੁਸੀਂ ਆਪਣੇ ਕੋਲੋਂ ਦਿੱਤਾ ਉਹ ਤੁਹਾਨੂੰ ਹਮੇਸ਼ਾ ਹੀ ਕਿਤੇ ਵੀ ਕੰਟਰੀ ਦੇ ਵਿੱਚ ਤੁਸੀਂ ਸੇਵਾ ਕਰਨ ਜਾਂਦੇ ਹੋ ਤੇ ਤੁਹਾਨੂੰ ਵਾਟਰ ਸਰਵਾਈਵਲ ਬਾਕਸ ਵਾਲੇ ਸਮਾਨ ਦਿੰਦੇ ਆ ਤੇ ਤੁਸੀਂ ਆਪਣੇ ਵਲੰਟੀਅਰ ਦੇ ਕੇ ਤੇ ਸਾਰੀ ਵਾਵਾ ਜਿਹੜੀ ਆਪ ਲੁੱਟ ਲੈਂਦੇ ਹੋ ਬਾਕੀ ਅੱਗੇ ਸੁਣਿਓ ਤੋਂ ਬਗੈਰ ਜਾਂ ਜਾਂ ਸੋਚਣ ਤੋਂ ਬਗੈਰ ਤੇ ਬੰਦਾ ਉਹ ਨਫਰਤ ਦਾ ਪਾਗਲ ਹੋ ਜਾਂਦਾ ਇਹ ਮੈਂ ਬਹੁਤ ਦੇਖਿਆ 25 ਸਾਲ ਦੇ ਵਿੱਚ ਤੇ ਇਹ ਗੱਲ ਵਧੀ ਜਾਂਦੀ ਆ ਸਾਡੇ ਕੌਮ ਦੇ ਵਿੱਚ ਵੀ ਤੇ ਅਸੀਂ ਠੀਕ ਆ ਅਸੀਂ ਚੌਂਦੇ ਨਹੀਂ ਪਈ ਕਿਸੇ ਨੀਵਾ ਦੇਖੀਏ ਜਿੱਦਾਂ ਵੀ ਕੋਸ਼ ਕਰਤਾ ਉਹਨਾਂ ਨੇ ਐ ਕਿਹਨੇ ਪੇਟੋਂ ਮਰ ਗਿਆ ਉਹ ਸਮਝੋ ਤੇ ਜੇ ਪੁੱਛ ਰਹਾ ਤੁਹਾਨੂੰ ਜੀਆ ਨੂੰ ਜੇ ਸਾਡੇ ਆਫਿਸ ਆਣਾ ਇੱਥੇ ਮੇਰੇ ਕੋ ਖੁੱਲੀ ਛੁੱਟੀ ਆ ਪ੍ਰਿੰਸ ਨੂੰ ਕਾ ਆ ਜਵੇ ਸਾਡੇ ਆਫਿਸ ਇਹ ਮੇਰਾ ਮੈਸੇਜ ਜੀ ਫੋਨ ਕਰ ਸਕਦਾ ਹੁਣ ਮੇਰਾ ਇੱਕ ਰਵੀ ਸਿੰਘ ਨੂੰ ਸਵਾਲ ਆ ਵੀ ਤੁਸੀਂ ਉਹਨਾਂ ਬੰਦਿਆਂ ਨੂੰ ਤੇ ਵਜਾ ਮਾਰਨ ਦੇ ਉਹ ਵੀ ਪ੍ਰਿੰਸ ਆ ਜੇ ਸਾਡੇ ਦਫਤਰ ਆ ਜੇ ਜਾਂ ਅਮਰੀਕ ਸਿੰਘ ਸਾਡੇ ਦਫਤਰ ਆ ਜੇ ਤੇ ਜਿਹੜਾ ਬੰਦਾ ਪਿਛਲੇ 4 ਸਾਲ ਤੋਂ ਤੁਹਾਡੇ ਤੇ ਕੰਮ ਕਰ ਰਿਹਾ ਜਿਹਦਾ ਨਾਮ ਭਗੇਲ ਸਿੰਘ ਆ ਉਹਨੂੰ ਤੁਸੀਂ ਅੱਜ ਤੱਕ ਕਿਉਂ ਨਹੀਂ ਕਿਹਾ ਵੀ ਭਾਈ ਬਗੇਲ ਸਿਆ ਤੂੰ ਆਣ ਕੇ ਤੇ ਸਾਡੇ ਨਾਲ ਗੱਲਬਾਤ ਕਰ ਜਾਂ ਸਾਡੇ ਨਾਲ ਆਣ ਕੇ ਤੇ ਤੂੰ ਦੱਸ ਵੀ ਤੈਨੂੰ ਕੀ ਕੀ ਕਿਹੜੀ ਗੱਲ ਦਾ ਜੋ ਕੁਝ ਵੀ ਤੂੰ ਪੁੱਛਣਾ ਚਾਹੁੰਦਾ ਸਾਨੂੰ ਪੁੱਛ ਇਹ ਗੱਲ ਤੂੰ ਉਹਨਾਂ ਬੰਦਿਆਂ ਨੂੰ ਅਵਾਜ਼ਾਂ ਮਾਰਨ ੜਿਆ ਵਾ ਜਿਹੜੇ ਬੰਦਿਆਂ ਨੇ ਤੇਰੀ ਬਾਹ ਫੜ ਲਈ ਆ ਉੱਥੇ ਪਰ ਜਦੋਂ ਜਿਹੜੇ ਬੰਦਾ ਤੈਨੂੰ 4 ਸਾਲ ਤੋਂ ਕੰਟੀਨਿਊ ਸਵਾਲ ਕਰ ਰਿਹਾ ਤੂੰ ਉਸ ਬੰਦੇ ਦੀ ਇੱਕ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਜੇ ਕੋਈ ਹੋਰ ਬੰਦਾ ਵੀ ਤੂੰ ਸਵਾਲ ਕਰਦਾ ਤੇ ਤੂੰ ਮਤਲਬ ਵੀ ਜਿਹੜਾ ਵਾ ਉਹਨੂੰ ਬਲੌਕ ਕਰ ਦਿੰਨਾ ਗੱਲਬਾਤ ਇਹ ਆ ਵੀ ਤੂੰ ਸਿਰਫ ਉਸ ਬੰਦੇ ਨੂੰ ਸਾਧ ਰਿਆਂ ਆ ਵੀ ਜਿਹੜੇ ਬੰਦੇ ਜਿਹੜੇ ਬੰਦੇ ਨੇ ਹੁਣ ਤੇਰੀ ਬਾਹ ਫੜੀ ਆ ਉੱਥੇ ਵੀ ਮੈਂ ਹੀ ਤੈਨੂੰ ਪੈਸਾ ਨਹੀਂ ਇਕੱਠਾ ਕਰਨ ਦੇਣਾ ਸਪੇਨ ਦੇ ਨਾਲ ਤੇ ਬਾਕੀ ਅੱਗੇ ਸੁਣੀਓ ਠੀਕਾ ਠੀਕਾ ਅਸੀਂ ਲੈ ਕੇ ਦੇਵਾਂਗੇ ਸਾਰਾ ਬੁਕਿੰਗ ਹੋਊਗਾ ਮੈਂ ਪਰਸਨਲੀ ਗਾਰੰਟੀ ਕਰੂੰਗਾ ਸਾਰਾ ਕੁਝ ਆਜਾ ਜੇ ਭਾਈ ਅਮਰੀਕਾ ਨਾਲ ਹੋਣਾ ਨੋ ਪ੍ਰੋਬਲਮ ਦੋਨੇ ਸਾਡੇ ਆਫਿਸ ਆਏ ਮੈਨਸੇ ਯੂਕੇ ਵਿੱਚ ਜਿਹੜੀ ਮਰਜ਼ੀ ਪੁੱਛਣੀ ਚੀਜ਼ ਸਾਡੇ ਕੋਲੋਂ ਸਾਡੇ ਪਰੇਸ਼ਾ ਕੋਲੋਂ ਸਾਡੇ ਫਾਈਨੈਂਸ ਕੋਲੋਂ ਕੋਈ ਕੋਈ ਪਰ ਮੈਂ ਤੁਸੀਂ ਵੀ ਨਾਲ ਆ ਜਾਓ ਵਿਟਨੀ ਸੌਣਾ ਹੋਵੇ ਅਸੀਂ ਕਹਿੰਦੇ ਆ ਕੇ ਬੈਠੋ ਸਾਡੇ ਆਫਿਸ ਅਸੀਂ ਕੰਪਿਊਟਰ ਲੈ ਕੇ ਆਂਗੇ ਆਪਣਾ ਅਕਾਊਂਟੈਂਟ ਦਾ ਜਿਹੜਾ ਆਈਡੀ ਹਾਂਜੀ ਤੁਸੀਂ ਕਿਹਾ ਵਾ ਇੰਨੀ ਗੱਲ ਰਵੀ ਸਿੰਘ ਜੀ ਵੀ ਤੁਸੀਂ ਇੰਨੀ ਗੱਲ ਇੱਥੇ ਕਹਿ ਰਹੇ ਹੋ ਵੀ ਅਸੀਂ ਟਿਕਟਾਂ ਵੀ ਬਣਾ ਕੇ ਦਵਾਂਗੇ ਅਸੀਂ ਸਾਰਾ ਕੁਝ ਖਰਚਾ ਵੀ ਕਰਾਂਗੇ ਕਾਦੇ ਲਈ ਵੀ ਟਿਕਟਾਂ ਤੁਸੀਂ ਕਿਉਂ ਬਣਾ ਕੇ ਦੇਹੋਗੇ ਅਗਲੇ ਬੰਦੇ ਉੱਥੇ ਸੇਵਾ ਕਰਨ ਦੇ ਆ ਅਗਲੇ ਬੰਦਿਆਂ ਨੇ ਇੰਨੀ ਗੱਲ ਆਖੀ ਵੀ ਭਾਈ ਸਾਨੂੰ ਸੇਵਾ ਤੁਹਾਡੀ ਦੀ ਲੋੜ ਨਹੀਂ ਅਸੀਂ ਆਪਣਾ ਜਿਹੜਾ ਸ਼ਹਿਰ ਹੈਗਾ ਵਾ ਉਹਨੂੰ ਅਸੀਂ ਸਾਫ਼ ਕਰ ਲਾਂਗੇ ਤੇ ਕਮਾਈ ਸਾਨੂੰ ਫੰਡ ਦੀ ਲੋੜ ਨਹੀਂ ਸਾਨੂੰ ਸਿਰਫ ਮੈਨ ਪਾਵਰ ਚਾਹੀਦੀ ਹੈ ਤੁਹਾਨੂੰ ਇੱਕ ਬੰਦੇ ਨੇ ਵੀ ਗੱਲ ਆਖਿਆ ਵੀ ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਭੇਜੋ ਬੰਦਿਆਂ ਦਾ ਟਰੱਕ ਭੇਜੋ ਸਾਨੂੰ ਬੰਦਿਆਂ ਦੀ ਲੋਡ ਵੱਲ ਲਾਸ਼ਾਂ ਕੱਢੀਏ ਤੇ ਜਿਹੜੀਆਂ ਜਿਹੜੇ ਬੰਦਿਆਂ ਦੇ ਖਰਾਬ ਹੋਏ ਘਰ ਉਹਨਾਂ ਦੀ ਸਫਾਈ ਕਰਨੀ ਹੈ ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ ਫਿਰ ਤੁਸੀਂ ਕਦੋਂ ਸਫਾਈਆਂ ਦਿੰਦੀਆਂ ਫਿਰਦੇ ਵੀ ਤੁਸੀਂ ਆ ਆਜੋ ਹੁਣ ਆਜੋ ਮੈਂ ਆਉਂਦਾ ਮੈਨੂੰ ਦੱਸੋ ਜੇ ਤੁਸੀਂ ਸਾਡੇ ਕੋਲ ਮੇਰੇ ਮੈਂ ਤੁਹਾਡੇ ਖਾਤੇ ਨਹੀਂ ਵੇਖਣੇ ਮੈਂ ਤੁਹਾਨੂੰ ਸਿਰਫ ਚੰਦ ਸਵਾਲ ਕਰਨੇ ਆ ਉਹ ਸਵਾਲ ਕੌਮ ਦੇ ਪੱਖ ਦੇ ਆ ਕੋਈ ਤੁਹਾਡੇ ਕੋਈ ਇਹ ਨਹੀਂ ਪੁੱਛਣਾ ਤੁਸੀਂ ਤਨਖਾਹ ਕਿਉਂ ਲੈਂਦੇ ਕੁਝ ਨਹੀਂ ਇਹ ਨਹੀਂ ਪੁੱਛਣਾ ਇਹ ਗੱਲ ਸਮਝੋ ਸਿਰਫ ਜ਼ਰੂਰ ਪੁੱਛਣੀ ਆ ਵੀ ਤੁਸੀਂ ਸੇਵਾਦਾਰ ਹੋ ਜਾਂ ਤਨਖਾਈਏ ਹੋ ਜੇ ਤੁਸੀਂ ਸੇਵਾਦਾਰ ਹੋ ਤੇ ਫਿਰ ਤਨਖਾਹ ਨਹੀਂ ਲੈ ਸਕਦੇ ਜੇ ਤਰਖਾਹ ਲੈਂਦੇ ਫਿਰ ਤੁਸੀਂ ਸੇਵਾਦਾਰ ਨਹੀਂ ਅੱਗੇ ਸੁਣਿਓ ਹੁਣ ਇਹ ਜੀ ਗੱਲ ਉਹ ਵੀ ਜਾਵੇਂ ਲਾਂਟੇ ਜਦੋਂ ਮਾੜੀ ਪੁੱਛਣ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਪਰ ਇਹਦਾ ਮਤਲਬ ਨਹੀਂ ਕਿ ਅਸੀਂ ਕੋਈ ਲਕੂਵਾ ਕਰ ਹਾਂ ਗਲਤੀਆਂ ਤੁਸੀਂ ਆਖਿਆ ਸਾਰੀਆਂ ਤੋਂ ਹੁੰਦੀਆਂ ਗਲਤੀਆਂ ਤੁਹਾਡੀਆਂ ਛੋਟੀਆਂ ਨਹੀਂ ਗਲਤੀਆਂ ਤੁਹਾਡੀਆਂ ਬਹੁਤ ਵੱਡੀਆਂ ਆ ਗਲਤੀਆਂ ਤੁਹਾਡੀਆਂ ਇਦਾਂ ਦੀਆਂ ਵੀ ਤੁਸੀਂ 27 ਸਾਲ ਕੌਮ ਦੇ ਪੈਸੇ ਦਾ ਕਾਣ ਕੀਤਾ ਵਾ ਗਲਤੀਆਂ ਇਦਾਂ ਦੀਆਂ ਵੀ ਤੁਸੀਂ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਟੱਬਰਾਂ ਨੂੰ ਜਲੀਲ ਕੀਤਾ ਵਾ ਭਾਈ ਅਵਤਾਰ ਸਿੰਘ ਬ੍ਰਹਮਾ ਦੇ ਪਰਿਵਾਰ ਨੂੰ ਜਲੀਲ ਕੀਤਾ ਵਾ ਭਾਈ ਅਵਤਾਰ ਸਿੰਘ ਕੌਲੀ ਦੀ ਜਿਹੜੀ ਆ ਉਹ ਮਾਤਾ ਨੂੰ ਜਲੀਲ ਕੀਤਾ ਤੁਸੀਂ ਹੋਰ ਸੈਂਕੜੇ ਸ਼ਹੀਦਾਂ ਦੇ ਪਰਿਵਾਰ ਜਿਨ੍ਹਾਂ ਨੂੰ ਜਲੀਲ ਕੀਤਾ ਤੁਸੀਂ ਅੱਜ ਮੰਨਣ ਲੱਗ ਪਏ ਉਹਨਾਂ ਤੁਹਾਡੀਆਂ ਗਲਤੀਆਂ ਵਾ ਆਗੇ ਉਹਨਾਂ ਤੁਸੀਂ ਹੌਲੀ ਹੌਲੀ ਇਹ ਗੱਲ ਦੇ ਉੱਤੇ ਜੇ ਹੋਰ ਬਾਕੀ ਸਮਾਜ ਸੇਵੀਆਂ ਬਾਰੇ ਬਾਅਦ ਚ ਗੱਲ ਕਰਦੇ ਆ ਪਹਿਲਾਂ ਅਗਲੀ ਗੱਲ ਤੁਹਾਨੂੰ ਕਹਦੇ ਭਾਈ ਅਸੀਂ ਪੈਸੇ ਦਾ ਕੋਈ ਹੀਰਾ ਫੇਰੀ ਕਰਦੇ ਇਹ ਕਰਦੇ ਜੇ ਇਹ ਕਰਨਾ ਸੀਗਾ ਅਸੀਂ ਚਾਹੀਦੀ ਰਜਿਸਟਰ ਨਹੀਂ ਕਰਨੀ 25ਾਂ ਤੱਕੇ ਨਹੀਂ ਖਾਣੇ ਸੀਗੇ ਤੇ ਅਸੀਂ ਵੀ ਕੋਈ ਸੰਤ ਬਾਬਾ ਬਣ ਕੇ ਇੱਥੇ ਬਹਿ ਜਾਣਾ ਸੀਗਾ ਕੋਈ ਕੁਝ ਕਹੋ ਵੀ ਆਪਣੇ ਸਾਰੇ ਫੈਮੀ ਬਣਾ ਕੇ ਕਰੋੜਾ ਕਰੋੜਾ ਦੀ ਬਣ ਜਾਣਾ ਸੀਗਾ ਸੋ ਅਸੀਂ ਤਾਂ ਤਿੰਨੇ ਪਾਈ ਮਰੀਤ ਸੈਂ ਹਾਂਜੀ ਹੁਣ ਤੁਸੀਂ ਇੰਨੀ ਗੱਲ ਆਖੀ ਆ ਪੀ ਮਤਲਬ ਵੀ ਅਸੀਂ ਬਾਬੇ ਬਣ ਕੇ ਬਹਿ ਜਾਣਾ ਹੈ ਅੱਗੇ ਵੀ ਤੁਸੀਂ ਇੱਕ ਬੰਦੇ ਨੂੰ ਗੱਲ ਆਖੀ ਵੀ ਅਸੀਂ ਬਾਬੇ ਕੋਲ ਜਾਵਾਂਗੇ ਉਹ ਕਰਾਂਗੇ ਪਹਿਲੀ ਗੱਲ ਬਾਤ ਆ ਤੁਸੀਂ ਰਜਿਸਟਰਡ ਕਰਵਾਈਏ ਤੁਸੀਂ ਆਖਿਆ ਸੰਸਥਾ ਹੈ ਰਜਿਸਟਰਡ ਨਹੀਂ ਕਰਾਉਣੀ ਰਜਿਸਟਰਡ ਕਰਵਾਈ ਆ ਤੇ ਰਜਿਸਟਰਡ ਕਰਵਾਈ ਦਾ ਬਾਹਰੋਂ ਪੈਸੇ ਇਕੱਠੇ ਦਾ ਕੀਤੇ ਦਾ ਪੰਜਾਬ ਨੂੰ ਕੀ ਫਾਇਦਾ ਜੇ ਤੁਸੀਂ ਪੈਸਾ ਭੇਜ ਹੀ ਨਹੀਂ ਸਕਦੇ ਤੁਹਾਡੇ ਕੋਲ ਐਫਸੀਆਰ ਕੋਡ ਹੀ ਨਹੀਂ ਹੈਨੀ ਤੁਹਾਡਾ ਬੰਦਾ ਇੰਨੀ ਗੱਲ ਮੰਨਿਆ ਤੁਹਾਡਾ ਬੰਦਾ ਇੰਨੀ ਗੱਲ ਆਂਦਾ ਵੀ ਅਸੀਂ ਪੈਸੇ ਬਾਹਰੋਂ ਮੰਗਵਾ ਹੀ ਨਹੀਂ ਸਕਦੇ ਅਸੀਂ ਬਾਹਰੋਂ ਪੈਸੇ ਲੈ ਹੀ ਨਹੀਂ ਸਕਦੇ ਤੁਸੀਂ ਪੰਜਾਬ ਦੇ ਵਿੱਚੋਂ ਡਾ ਸ਼ਿੱਟ ਪੁੱਟ ਇਕੱਠਾ ਕਰਦੇ ਹੋ ਉਹੀ ਪੰਜਾਬ ਦੇ ਵਿੱਚ ਲਾਉਂਦੇ ਹੋ ਬਾਹਰ ਵਾਲਾ ਸਾਰਾ ਪੈਸਾ ਕਿੱਥੇ ਜਾਂਦਾ ਜਿਹੜਾ ਤੁਸੀਂ ਅਰਬਾਂ ਰੁਪਈਆ ਅੱਜ ਤੱਕ ਕਾਉਂਟ ਬੋ ਗਨਾਇਆ ਵਾ ਦੂਜੀ ਗੱਲ ਬਾਤ ਤੁਸੀਂ ਹੁਣ ਜਿਹੜੀ ਗੱਲ ਬਾਤ ਕੀਤੀ ਆ ਵੀ ਅਸੀਂ ਕਰੋੜਪਤੀ ਬਣ ਕੇ ਬਹਿ ਜਾਂਦੇ ਮੈਂ ਨਾ ਮੈਂ ਖਾਲਸਾ ਜੀ 48 ਲੱਖ ਰੁਪਈਆ ਤੁਹਾਡੀ ਤਨਖਾਹ ਵਾ ਸਾਲ ਦੀ 48 ਲੱਖ ਰੁਪਇਆ ਤੁਹਾਡੀ ਘਰ ਦੀ ਦੀ ਤਨਖਾਹ ਵਾ ਕਰੋੜ ਰੁਪਇਆ 3 ਕਰੋੜ 13 ਲੱਖ ਰੁਪਇਆ ਤੁਸੀਂ 9 ਜਣੇ ਲੈਣਦੇ ਹੋ ਤੇ ਕਰੋੜਪਤੀ ਤਾਂ ਤੁਸੀਂ ਆਲਰੇਡੀ ਬਣ ਗਏ ਹੋ ਖਾਲਸਾ ਏਡ ਦੇ ਸਿਰ ਦੇ ਉੱਤੋਂ 1 ਕਰੋੜ ਰੁਪਇਆ ਤੁਸੀਂ ਸਾਲ ਦਾ ਦੋਵੇਂ ਜੀ ਲੈ ਰਹੇ ਹੋ ਅਜੇ ਤੁਸੀਂ ਆਂਦੇ ਵੀ ਅਸੀਂ ਕਰੋੜਪਤੀ ਹੋਰ ਕਿੱਦਾਂ ਕਰੋੜਪਤੀ ਬਣਨਾ ਕਰੋੜਪਤੀ ਤੁਸੀਂ ਹੋਰ ਕਿੱਦਾਂ ਬਣਨਾ ਦੱਸੋ ਤੇ ਸਹੀ 1 ਕਰੋੜ ਰੁਪਇਆ ਦਾ ਤੁਸੀਂ ਦਸਵੰਧ ਦੇ ਵਿੱਚੋਂ ਕੌਮ ਦੀ ਦਸਵੰਧ ਦੇ ਵਿੱਚੋਂ ਲੈ ਰਹੇ ਹੋ ਫੇਰ ਤੁਸੀਂ ਕਰੋੜਪਤੀ ਹੋਰ ਕੋਈ ਪਿੱਛੇ ਰਹਿ ਗਿਆ ਵਾ ਹੁਣ ਖਾਜੋ ਹੜਾਪਜੋ ਜਿਹੜਾ ਉਥੇ 1.5 1.5 ਦੋ ਅਰਬ ਰੁਪਈਆ ਪਿਆ ਵਾ ਉਹ ਉਹ ਖਾਜੋ ਬਿਲਕੁਲ ਬਾਬਾ ਪੋਡਕਾਸਟ ਕਰਨ ਨੂੰ ਮੈਂ ਤਿਆਰ ਐ ਬੈਠੇ ਤਾਂ ਸਹੀ ਸਾਹਮਣੇ ਬਾਕੀ ਅੱਗੇ ਸੁਣਿਓ ਜੀ ਪਿੰਨ ਸਾਭੀਏ ਚਲੋ ਸ਼ਾਇਦ ਬੰਦੇ ਕਈ ਵਾਰੀ ਪਾਗਲ ਹੋ ਜਾਂਦੇ ਨੇ ਨਾ ਪਰ ਦੇ ਵਿੱਚ ਮੈਂ ਕੱਲ ਇਹ ਅਸੀਂ ਕਹਿੰਦੇ ਵਿੱਚ ਪੁੱਛਦਾ ਸਮਝੋ ਪੁੱਛਣਾ ਖੁੱਲੇ ਤਰ੍ਹਾਂ ਆਫਿਸ ਆ ਜਾਓ ਯੂਕੇ ਵਿੱਚ ਦੇਖੋ ਕੀ ਕਰਦੇ ਆ ਸਾਡੇ ਸਟਾਫ ਨੂੰ ਮਿਲੋ ਤੁਹਾਨੂੰ ਬੜੀ ਖੁਸ਼ੀ ਹੋਊਗੀ ਜਿੱਥੇ ਅਸੀਂ ਗੱਲ ਤੇ ਆ ਨਹੀਂ ਕੁਝ ਕੰਮ ਠੀਕ ਕਰ ਰਹੇ ਛਾ ਸਲਾਹ ਦੇ ਦੋ ਜਿੱਥੇ ਆਪਣਾ ਕੰਮ ਪ੍ਰੋਜੈਕਟ ਕਰਦੇ ਪੰਜਾਬ ਦੇ ਵਿੱਚ ਸੰਦರ್ಶਨ ਕਿੱਥੇ ਪ੍ਰੋਜੈਕਟ ਪੰਜਾਬ ਕੀ ਕਰਦੇ ਆ ਤੇ ਅਸੀਂ ਦੇਖੀਏ ਕਿਦਾਂ ਨੂੰ ਸਪੋਰਟ ਕਰ ਸਕੀਏ ਪੰਜਾਬ ਦੇ ਵਿੱਚ ਮਾਜਾ ਪੋਜ਼ਿਟਿਵਿਟੀ ਲੱਗੀਏ ਹਾਂਜੀ ਪੋਜ਼ਿਟਿਵ ਚੀਜ਼ ਸਿਰਫ ਇਹੋ ਹੀ ਆ ਕਿ ਤੁਸੀਂ ਜਿਹੜੀ ਭੈਣ ਚੋ ਦਾ ਬ੍ਰਾਹਮਣਾਂ ਦੀ ਬੁੰਡ ਚਟਣੀ ਬੰਦ ਕਰੋ ਹੁਣ ਇੰਨਾ ਕੁਝ ਹੋਇਆ ਕੈਨੇਡਾ ਦੇ ਵਿੱਚ ਇੰਨਾ ਕੁਝ ਪੰਜਾਬ ਦੇ ਵਿੱਚ ਹੋਇਆ ਆ ਦੋ ਮੁੰਡੇ ਹੁਣ ਮਾਰ ਦਿੱਤੇ ਆ ਕੁੜੀ ਕੋਈ ਬ੍ਰਾਹਮਣ ਬਾਹਰ ਨਹੀਂ ਨਿਕਲ ਹਿੰਦੂ ਬਾਹਰ ਨਹੀਂ ਨਿਕਣ ਦੇਣ ਦੇ ਉੱਥੇ ਸਿੱਖਾਂ ਦੀ ਭਈਏ ਬੰਦੇ ਮਾਰੀ ਜਾਂਦੇ ਤੁਸੀਂ ਭੈਣ ਚੋ ਚੁੱਕ ਕੇ ਟਿੰਡ ਟੋਰੀ ਤੇ ਇਹਨਾਂ ਦੀ ਕਾਂਡ ਦੇ ਵਿੱਚ ਜ਼ਬਾਨ ਮਾਰਨ ਤੱਕ ਜਾਨਾ ਦੂ ਇਹਨਾਂ ਦੀ ਤੇ ਦੂਜੀ ਗੱਲ ਬਾਤ ਇਹ ਆ ਕਿ ਕੋਈ ਵੀ ਅਹੀਂ ਐਡੇ ਕੋਈ ਤਰਮਾਤਮਾ ਨਹੀਂ ਹੈਗੇ ਵੀ ਅਹੀਂ ਉੱਥੇ ਸਾਰੀਆਂ ਕਮਿਊਨਿਟੀਆਂ ਨੂੰ ਰਜਾਉਣ ਦਾ ਦੀ ਕੋਸ਼ਿਸ਼ ਕਰਨੀ ਆ ਪੰਜਾਬ ਦੇ ਵਿੱਚ ਕੰਮ ਕਰੋ ਸਿਹਰਦਤਾ ਦੇ ਨਾਲ ਐਫਸੀਆਰਏ ਕੋਡ ਲਓ ਪੈਸਾ ਬਾਹਰੋਂ ਭੇਜਣਾ ਸ਼ੁਰੂ ਕਰੋ ਕੰਮ ਤੇ ਤੁਸੀਂ ਇੱਕ ਤੁਸੀਂ ਗਲਤੀ ਇੱਕ ਗਲਤੀ ਕਹਿੰਦੇ ਹੋ ਤੂੰ ਬੈਤ ਸਹੀ ਕਿਤੇ ਮੇਰੇ ਸਾਹਮਣੇ ਤੇਰੀਆਂ ਗਲਤੀਆਂ ਮੈਂ ਇੱਕ ਨਹੀਂ ਤੇਰੀਆਂ ਮੈਂ ਗਲਤੀਆਂ ਹਜ਼ਾਰ ਗਿਣਾ ਦੂੰਗਾ ਹੁਣ ਤੁਸੀਂ ਚੀਕ ਤੁਹਾਡੀ ਇੱਕ ਥਾਂ ਤੋਂ ਵੱਜ ਗਈ ਜੇ ਮੈਂ ਚੀਕ ਤੁਹਾਡੀ ਬੜੇ ਥਾਵਾਂ ਤੋਂ ਮਰਵਾਉਣੀ ਹੈ ਤੁਹਾਨੂੰ ਪੰਜਾਬ ਦੇ ਵਿੱਚ ਵੀ ਲੋਕ ਬਾਹਾਂ ਫੜ ਕੇ ਸਵਾਲ ਕਰਨਗੇ ਵੀ ਜਿਹੜਾ ਤੁਸੀਂ ਬਾਹਰ ਪੈਹਾ ਪੰਜਾਬ ਦੇ ਲਈ ਇਕੱਠਾ ਕੀਤਾ ਉਹ ਕਿੱਥੇ ਆ 65 ਲੱਖ ਰੁਪਇਆ ਤੁਹਾਨੂੰ ਪ੍ਰਿੰਸ ਨੇ ਦਿੱਤਾ ਸੀ ਆ ਜਿਹੜਾ ਸਪੇਨ ਵਾਲੇ ਪ੍ਰਿੰਸ ਨੇ ਤੁਹਾਡੀ ਬਾਹ ਫੜੀ ਹੈ ਨਾ ਹੁਣ ਤੁਹਾਡੀ ਉੱਥੇ ਸਪੇਨ ਦੇ ਵਿੱਚ ਵੀ ਸਾਨੂੰ ਦੱਸੋ ਵੀ ਤੁਹਾਨੂੰ ਸੇਵਾ ਨਹੀਂ ਕਰਨ ਦੇਣੀ ਅਸੀਂ ਸਾਨੂੰ ਪਹਿਲਾਂ ਉਹ 65 ਲੱਖ ਰੁਪਇਆ 65000 ਯੂਰੋ ਸੋਰੀ 65000 ਯੂਰੋ ਦਿੱਤਾ ਸੀ ਤੁਹਾਨੂੰ ਉਹਨਾਂ ਨੇ ਜਿਹੜਾ ਕਰੀਬ 57-58 ਲੱਖ ਰੁਪਇਆ ਬਣਦਾ ਵਾ ਤੇ ਉਸ ਪੈਸੇ ਦਾ ਉਹ ਬੰਦੇ ਨੇ ਹਿਸਾਬ ਕਿਤਾਬ ਮੰਗਿਆ ਵੀ ਤੁਸੀਂ ਪੰਜਾਬ ਕਿੱਦਾਂ ਭੇਜਿਆ ਵਾ ਜਿੱਦੇ ਤੁਹਾਡੇ ਬੰਦੇਾਂ ਦੇ ਪੰਜਾਬ ਅਸੀਂ ਪੈਸੇ ਭੇਜ ਨਹੀਂ ਸਕਦੇ ਤੁਹਾਡੇ ਕੋਲ ਸਵਾਲ ਅਜੇ ਰਵੀ ਸਿੰਘ ਜੀ ਤੈਨੂੰ ਸਵਾਲ ਅਜੇ ਸੁਪੀਨ ਦੇ ਵਿੱਚ ਹੋਇਆ ਤੈਨੂੰ ਸਵਾਲ ਹਰੇਕ ਥਾਂ ਤੇ ਹੋਣਾ ਵਾ ਤੜਹੀ ਜਿਹੜੀ ਲੁੱਟ ਮਚਾਉਣੀ ਸੀ ਨਾ ਉਹ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ ਵੀ ਟਾਡੀ ਹੁਣ ਕੰਪਲੀਟ ਤੁਹਾਡੇ ਘੜੇ ਭਰ ਗਏ ਆ ਹੁਣ ਜ ਸੋ ਦੂਜੀ ਗੱਲ ਬਾਤ ਮੈਂ ਜਿਹੜੀ ਕਹਿਣਾ ਵਾ ਤੂੰ ਕਹਿਣਾ ਨਾ ਵੀ ਕਿਸੇ ਨੇ ਤੁਹਾਨੂੰ ਨਫ਼ਰਤ ਨਹੀਂ ਮੈਂ ਨਫ਼ਰਤ ਨਹੀਂ ਕੀਤੀ ਨਫ਼ਰਤ ਨਹੀਂ ਗਈ ਤੇਰੇ ਨਾਲ ਹਾਨੂੰ ਸਾਡੀ ਕੌਮ ਦੇ ਪੈਸੇ ਦਾ ਸਹੀ ਵਰਤੋਂ ਕਰਨੀ ਕਰਨ ਦੀ ਲੋੜ ਵਾ ਨਫ਼ਰਤ ਨਹੀਂ ਤੇਰੇ ਨਾਲ ਸਾਨੂੰ ਤੇਰੇ ਨਾਲ ਨਫ਼ਰਤ ਕਰਕੇ ਕੀ ਲੈਣੀ ਹੈ ਹੈ ਕੌਣ ਆ ਤੂੰ ਤੂੰ ਇੱਕ ਦਸ਼ਮੰਦ ਤੇ ਸਿੱਖਾਂ ਦੇ ਦਸ਼ਮੰਦ ਤੇ ਪੜਨ ਵਾਲਾ ਨਖਿੱਧ ਬੰਦਾ ਵਾ ਤੂੰ ਜਿਹੜਾ ਆਪਣੇ ਹੱਡ ਹਲਾ ਕੇ ਕੰਮ ਨਹੀਂ ਕਰ ਸਕਦਾ ਜੇ ਤੂੰ ਸੇਵਾ ਕਰਨੀ ਹੁੰਦੀ ਨਾ ਅਸੀਂ ਸੇਵਾ ਕਰਦੇ ਆ ਮੈਂ ਤੈਨੂੰ ਅੱਜ ਵੀ ਆਨਾਂ ਵਾ ਵੀ ਆਪਣਾ ਡਾਟਾ ਲੈ ਕੇ ਆ 2021 ਤੋਂ ਲੈ ਕੇ ਅੱਜ ਤੱਕ ਦਾ ਡਾਟਾ ਲੈ ਕੇ ਆ ਤੇ ਮੈਂ ਆਪਣੀ ਟੀਮ ਦਾ ਡਾਟਾ ਲੈ ਕੇ ਆਉਂਗਾ ਤੇ ਫਿਰ ਵੇਖਾਂਗੇ ਕਿ ਕਿਹੜੇ ਬੰਦਿਆਂ ਨੇ ਵੱਧ ਸੇਵਾ ਕੀਤੀ ਆ ਤੂੰ 25 ਲੱਖ ਪੰਜਾਬ ਦੇ ਵਿੱਚ ਗੱਲ ਕਰਦਾ ਨਾ 25 ਲੱਖ ਪੰਜਾਬ ਚ ਲਾਉਣਾ ਆਪਣੀਆਂ ਤਨਖਾਹਾਂ 25 ਲੱਖ ਦੇ ਵਿੱਚੋਂ ਕੱਢ ਦੀ ਤੇਰੇ 80 ਬੰਦੇ ਤਨਖਾਹ ਲਿੰਦੇ ਆ ਪੰਜਾਬ ਦੇ ਵਿੱਚ ਤੇਰਾ ਬੰਦਾ ਆਪ ਮੰਨ ਕੇ ਗਿਆ ਮਨਵੀਰ ਤਨਖਾਹਾਂ ਲਾਂਭੇ ਕੱਢ ਦੀ ਤੇ ਬਾਕੀ ਪੈਸਿਆਂ ਦਾ ਕੰਪੇਅਰ ਕਰ ਲਈ ਵੀ ਤੂੰ ਸਾਡੇ ਨਾਲੋਂ ਕਿੰਨੇ ਪੈਸੇ ਵੱਧ ਪੰਜਾਬ ਦੇ ਵਿੱਚ ਲਾਏ ਆ ਮੈਂ ਅੱਜ ਵੀ ਤੈਨੂੰ ਚੈਲੰਜ ਕਰਦਾ ਵੀ ਆਜਾ ਅੱਜ ਵੀ 2021 ਤੋਂ ਲੈ ਕੇ 2024 ਤੱਕ ਦੇ ਡਾਟੇ ਆਪਾਂ ਕੱਢ ਸਕਦੇ ਆ ਤੇਰੇ ਨਾਲ ਤੇਰੇ ਨਾਲੋਂ 19 ਰਹਿ ਜਾਂਗੇ 17 ਨਹੀਂ ਹੁੰਦੇ 18 ਬਣੀ ਈਵਨ 18 ਬਣੀ ਹੁੰਦੇ ਦੂਜੀ ਗੱਲ ਬਾਤ ਇਹ ਗੱਲ ਤੈਨੂੰ ਦੱਸਦਾ ਮੈਂ ਤੂੰ ਆਪਣੇ ਆਪ ਨੂੰ ਬੜੀ ਤੋਪ ਸਮਝਦਾ ਤੂੰ ਸਿੱਖਾਂ ਦਾ ਰਾਖਾ ਸਮਝਦਾ ਮੈਂ ਕਿਸੇ ਸਿੱਖ ਨੂੰ ਤੇਰਾ ਪਤਾ ਨਹੀਂ ਹੈਗਾ ਬਸ ਤੇਰਾ ਉਹਨਾਂ ਲੋਕਾਂ ਨੂੰ ਪਤਾ ਵਾ ਜਿਹੜੇ ਲੋਕਾਂ ਦੀ ਤੂੰ ਚਿੱਤੜ ਚਟਣਾ ਨਹੀਂ ਹਟਦਾ ਹਰਾਕ ਵਾਲਿਆਂ ਨੂੰ ਪਤਾ ਹੋਊਗਾ ਸੀਰੀਆ ਵਾਲਿਆਂ ਨੂੰ ਪਤਾ ਹੋਊਗਾ ਲਬਨਾਨ ਵਾਲਿਆਂ ਨੂੰ ਪਤਾ ਹੋਊਗਾ ਇਦਾਂ ਦੇ ਥਾਵਾਂ ਨੂੰ ਪਤਾ ਹੋਊਗਾ ਹੋਰ ਤੇਰਾ ਕਿਸੇ ਨੂੰ ਨਹੀਂ ਪਤਾ ਇੱਥੇ ਇੱਥੇ 20 ਬੰਦੇ ਜਿਹੜੇ ਆ ਸਿੱਖ ਸਰਦਾਰਾਂ ਦੀਆਂ ਫੋਟੋਆਂ ਲੱਗੀਆਂ ਹਵਾਰੇ ਦੀਆਂ ਫੋਟੋਆਂ ਬਾਈ ਦੀਆਂ ਲੱਗੀਆਂ ਅ ਸਰਤ ਜਰਨੈਲ ਸਿੰਘ ਜੀ ਦੀਆਂ ਫੋਟੋਆਂ ਲੱਗੀਆਂ ਨੂੰ ਲੋਕੀ ਮੁਸਲਮਾਨ ਸਮਝ ਕੇ ਤੇ ਕਰੀ ਜਾਂਦੇ ਤੁਸੀਂ ਲੋਕੀ ਕਹਿੰਦੇ ਤੂੰ ਪੱਗ ਦਾ ਸਿਰ ਮਤਲਬ ਵੀ ਪੱਗ ਉੱਚੀ ਕੀਤੀ ਸਾਡੀ ਲੋਕੀ ਤੈਨੂੰ ਰੱਬ ਮੰਨੀ ਜਾਂਦੇ ਆ ਮੈਂ ਇਹਨਾਂ ਵੀ ਤੁਹਾਡੇ ਵਰਗਾ ਨਖਿੱਧ ਬੰਦਾ ਹੀ ਕੋਈ ਨਹੀਂ ਜਿਹੜੇ ਆਪਣੇ ਕੰਮ ਕਰਨ ਦੀ ਜਗ੍ਹਾ ਦੇ ਉੱਤੇ ਆਪਣਾ ਕੰਮ ਦੁਸ਼ਮੰਦ ਤੋਂ ਪੜਦੇ ਆ ਹੁਣ ਮੈਂ ਤੁਹਾਨੂੰ ਦੂਜੀ ਗੱਲਬਾਤ ਕਰਨੀ ਚਾਹੁੰਦਾ ਵੇਖੋ ਕਹਿੰਦੇ ਵੀ ਤੁਸੀਂ ਕਹਿੰਦੇ ਆ ਵੀ ਇਹ ਸੇਵਾ ਬਿਜ਼ਨਸ ਨਹੀਂ ਹੈਗਾ ਮੈਂ ਇੰਨੀ ਗੱਲ ਕਹਿਣਾ ਵੀ ਇਹਦੇ ਵਰਗਾ ਸਾਫ਼ ਇਹਦੇ ਵਰਗਾ ਬਿਨਾ ਕੁਝ ਇਨਵੈਸਟ ਕੀਤੇ ਹੋ ਇਹਦੇ ਵਰਗਾ ਜਿਹੜਾ ਵਾ ਕੁਝ ਵੀ ਪੱਲਿਓਂ ਨਾ ਲਾਏ ਤੋ ਬਗੈਰ ਬਿਜ਼ਨਸ ਹੀ ਕੋਈ ਨਹੀਂ ਕੁਝ ਨਹੀਂ ਤੁਸੀਂ ਪੱਲਿਓਂ ਲਾਉਣਾ ਤਾਨੂੰ ਸਿਰਫ ਤੇ ਸਿਰਫ ਇੱਕ ਫੋਨ ਚਾਹੀਦਾ ਉਹ ਆਲਰੇਡੀ ਸਾਰਿਆਂ ਕੋਲ ਹੁੰਦਾ ਹੀ ਆ ਇੱਕ ਦੋ ਗਰੀਬ ਜਿਹੇ ਪਰਿਵਾਰ ਚਾਹੀਦੇ ਤੇ ਤੁਹਾਡਾ ਬਿਜ਼ਨਸ ਸ਼ੁਰੂ ਹੁਣ ਦੌੜ ਵੇਖੋ ਜਿਹੜੇ ਬੰਦੇ ਕਹਿੰਦੇ ਬਿਜ਼ਨਸ ਨਹੀਂਗਾ ਦੌੜ ਵੇਖੋ ਅੱਜ ਪੰਜਾਬ ਦੇ ਵਿੱਚ ਕਿੰਨੇ ਆਸ਼ਰਮ ਹੋ ਗਏ ਹਰੇਕ ਥਾਂ ਦੇ ਉੱਤੇ ਆਸ਼ਰਮ ਖੁੱਲ ਰਿਆ ਸਗੋਂ ਇਹਦੇ ਬਾਬਾ ਆਪਣੇ ਸੋਨੂੰ ਬਾਈ ਇਹਦੇ ਵਿੱਚ ਟੈਕਸ ਫ੍ਰੀ ਵਾਲੀ ਗੱਲ ਨਹੀਂ ਇਹਦੇ ਵਿੱਚ ਗਵਰਨਮੈਂਟ ਵੀ ਪੈਸੇ ਦਿੰਦੀ ਇਹਨਾਂ ਨੂੰ ਇੱਕ ਐਮਪੀ ਜਿਹੜਾ ਵਾ ਇੱਕ ਐਮਪੀ ਆ ਨਾ ਉਹਨੇ ਪੰਜਾ ਉਹਨੇ ਹਰੇਕ ਸਾਲ ਦੀ ਡੋਨੇਸ਼ਨ ਦੇ ਵਿੱਚੋਂ ਅ ਮੇਰੇ ਹਿਸਾਬ ਨਾਲ ਪਤਾ ਨਹੀਂ ਕਰੋੜ ਰੁਪਏ ਕਿੰਨਾ ਰੁਪਈਆ ਮਿਲਦਾ ਵਾ ਇਹਨਾਂ ਨੂੰ ਉਹਦੇ ਵਿੱਚੋਂ ਪੰਜ ਸਾਲਾਂ ਦੇ ਵਿੱਚ 70 ਲੱਖ ਰੁਪਈਆ ਐਮਪੀ ਨੇ ਇਨ੍ਹਾਂ ਸੰਸਥਾਵਾਂ ਨੂੰ ਦੇਣਾ ਹੁੰਦਾ ਵਾ ਇਹਨਾਂ ਐਨਜੀਓ ਤੇ ਖਰਚਣਾ ਹੁੰਦਾ ਵਾ 70 ਲੱਖ ਰੁਪਈਆ ਇੱਕ ਐਮਪੀ ਨੇ ਇਹਨਾਂ ਨੂੰ ਸਰਕਾਰ ਵੀ ਪੈਸੇ ਦਿੰਦੀ ਆ ਇਹਨਾਂ ਨੂੰ ਕਿੰਨਾ ਪੈਸਾ ਆਉਂਦਾ ਕੋਈ ਹਿਸਾਬ ਕਿਤਾਬ ਨਹੀਂ ਇਹਨਾਂ ਨੂੰ ਕਿੰਨਾ ਪੈਸਾ ਇਹਨਾਂ ਨੇ ਇਕੱਠਾ ਕਰ ਲਿਆ ਉਹਦੇ ਵਿੱਚੋਂ ਦੋ ਇਧਰ ਉਧਰ ਕਰਕੇ ਉਹਦਾ ਕਹੇ ਨੂੰ ਕੋਈ ਹਿਸਾਬ ਕਿਤਾਬ ਨਹੀਂ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਕਈ ਬੰਦਿਆਂ ਦੇ ਇਹ ਸੇਵਾ ਬਿਜ਼ਨਸ ਨਹੀਂ ਮੈਂ ਨਾ ਵੀ ਅੱਜ ਮਿੰਟੂ ਕਵਾਤਰੇ ਦੀ ਆ ਪ੍ਰਭਾ ਆਸਰਾ ਵਾਲਿਆਂ ਦੀ ਹੋਰ ਬੰਦਿਆਂ ਦੀ ਦੌੜ ਲੱਗੀ ਆ ਵੀ ਅਹੀਂ ਨਾ ਦੂਜੇ ਤੋਂ ਵੱਡਾ ਆਸ਼ਰਮ ਕਰਦਗੇ ਅਹੀਂ ਉਤੋਂ ਵੱਡਾ ਆਸ਼ਰਮ ਕਰਦੀ ਹੈ ਹੁਣ ਕਵਾਤਰੇ ਨੇ ਆਸ਼ਰਮ ਖੋਲਣ ਦੀ ਲੱਗਾ ਵਾ ਜੋਰ ਲਾਉਣ ਮੇਰਾ ਤੀਰਥ ਬਣ ਗਿਆ ਜੀ ਮੇਰਾ ਉੱਦਾ ਬਣ ਗਿਆ ਯਾਰ ਤੀਰਥ ਭੈਣ ਚ ਦੋ ਉੱਥੇ ਕਿਤੇ ਇੱਕ ਮਤਲਬ ਹੀ ਹੈਗਾ ਵਾ ਕਿਤੇ ਕੋਈ ਦੇਵਤਾ ਉਤਰਿਆ ਵਾ ਉੱਥੇ ਉੱਥੇ ਕੋਈ ਜਗਾ ਨਿਕਲੀ ਆ ਉੱਥੇ ਕੋਈ ਇਤਿਹਾਸਕ ਸਥਾਨ ਵਾ ਤੇਰਾ ਤੀਰਥ ਬਣ ਗਿਆ ਕਿਹੜਾ ਤੀਰਥ ਬਣ ਗਿਆ ਆ ਵੀ ਬਾ ਇਹ ਲਿਆਂ ਲਿਆਂ ਕੇ ਭੈਣ ਚ ਉਦੋਂ ਤੁਸੀਂ ਉਥੋਂ ਰੱਖ ਦੇਣੇ ਪਾ ਦੇਣੇ ਆ ਉਹ ਉਹਨਾਂ ਭਈਆਂ ਨੇ ਕੱਲ ਨੂੰ ਭੈਣ ਚ ਜਿਹੜਾ ਪੰਜਾਬ ਦੀਆਂ ਕੁੜੀਆਂ ਦਾ ਜਿਹ ਸਖਾਣੀਆਂ ਕੁੜੀਆਂ ਦਾ ਬਾਹਰ ਨਿਕਲਣਾ ਹਰਾਮ ਕੀਤਾ ਪਿਆ ਬੰਦੇ ਸਾਡੇ ਉਹ ਮਰੀਆਂ ਦੇ ਤੁਸੀਂ ਭਈਏ ਲਿਆਂ ਲੈਣ ਕੇ ਵੜੀ ਜਾਣੇ ਆ ਪੱਗਾ ਬਣਾ ਬਣਾ ਕੇ ਤੁਸੀਂ ਉਹਨਾਂ ਨੂੰ ਸਿੱਖ ਸਾਫਤ ਕਰੀ ਜਾਣਾ ਜਿਦਾ ਮਿੰਟੂ ਕਰਦਾ ਹੁਣ ਇਹ ਗੱਲ ਵੇਖੋ ਵੀ ਸਾਰੇ ਬੰਦੇ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕਿੰਦਾ ਕੋਸ਼ਿਸ਼ ਕਰ ਰਹੇ ਸਿਰਫ ਇਹੋ ਗੱਲ ਹੀ ਆ ਵੀ ਕੰਪਨੀਆਂ ਵਾਂ ਇਹ ਕੰਪਨੀਆਂ ਜਿਹੜੀਆਂ ਕੀ ਕਰ ਰਹੀਆਂ ਵਾਂ ਉਹ ਕਹਿੰਦਾ ਵੀ ਮੇਰੇ ਕੋਲ ਜਿਆਦੀਆਂ ਸਹੂਲਤਾਂ ਹੋਣ ਤੇ ਲੋਕ ਮੈਨੂੰ ਵੱਧ ਪੈਸਾ ਦੇਣ ਕਵਾਤਰਾ ਕਹੂਗਾ ਮੇਰੇ ਕੋਲ ਵੱਧ ਸਹੂਲਤਾਂ ਹੋਣ ਤੇ ਮੈਨੂੰ ਵੱਧ ਪੈਸਾ ਆਵੇ ਇੱਕ ਦੂਜੇ ਦੇ ਸਿਰ ਦੇ ਉੱਤੇ ਪੈਰ ਰੱਖ ਰੱਖ ਜਾਣ ਦੇ ਜਿੱਦਾਂ ਮੈਂ ਆ ਵਾ ਨਾ ਮਤਲਬ ਵੀ ਮੇਰਾ ਮੇਰਾ ਸਮਝ ਲਓ ਵੀ ਕੋਈ ਬਿਜ਼ਨਸ ਹੈਗਾ ਵਾ ਕੈਂਡੀਆਂ ਦਾ ਬਿਜ਼ਨਸ ਆ ਹਨਾ ਤੇ ਮੈਂ ਉਹਨੂੰ ਕੈਂਡੀਆਂ ਦੇ ਵਿੱਚ ਹੋਰ ਕੋਈ ਨਾ ਕੋਈ ਟੇਸਟ ਜਾਂ ਹੋਰ ਹੋਰ ਕੋਈ ਨਾ ਕੋਈ ਵੈਰਾਈਟੀ ਰਲਾਉਣ ਡਿਆ ਦੂਜੇ ਦਾ ਬਰੈਡਾਂ ਦਾ ਬਿਜ਼ਨਸ ਆ ਉਹ ਬਰੈਡ ਦੇ ਵਿੱਚ ਰਲਾਉਣ ਡਿਆ ਵਾ ਸਾਰਾ ਕੋਈ ਕਰ ਰਿਹਾ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਨ ਡਿਆ ਵੀ ਮੈਂ ਕੁਝ ਬੈਸਟ ਦਵਾਂ ਅਗਲੇ ਨਾਲੋਂ ਤੇ ਮੇਰਾ ਜਿਹੜਾ ਵਾ ਪ੍ਰੋਡਕਟ ਓ ਜਿਆਦਾ ਚੱਲੇ ਹੁਣ ਇਹ ਕੀ ਕਰਨ ਦੇ ਆ ਇਹ ਕਰਨ ਦੇ ਆ ਵੀ ਮੈਂ ਜੇ ਮਤਲਬ ਵੀ ਮੇਰੇ ਕੋ ਕਮਰੇ ਵੱਧ ਹੋਣਗੇ ਤੇ ਮੈਨੂੰ ਲੋਕ ਵੱਧ ਕਹਿਣਗੇ ਵੀ ਵੇਖੋ ਜੀ ਇਹਦੇ ਕੋਲ 200 ਕਮਰੇ ਦਾ ਆਸ਼ਰਮ ਆ ਤੇ ਅਸੀਂ ਜੀ ਉੱਥੇ ਡੋਨੇਸ਼ਨ ਦਵਾਂਗੇ ਉਹ ਫਲਾਣੇ ਬੰਦੇ ਨੂੰ ਸਾਂਭਣ ਰਿਆ ਜਾਂ ਉਹਨੂੰ ਸਾਂਭ ਰਿਆ ਯਾਰ ਅਸੀਂ ਲੈਣਾ ਕੀ ਆ ਭੈਣ ਚੋ ਭੈੜ ਸਾਭ ਕੇ ਅਸੀਂ ਲੈਣਾ ਕੀ ਆ ਦੂਜੀਆਂ ਕਮਿਊਨਿਟੀਆਂ ਦੇ ਬੰਦੇ ਸਾਂਭ ਕੇ ਕਿਹੜਾ ਖੰਭ ਸਾਲਾ ਤੁਹਾਡੇ ਚਿਤੜਾਂ ਦੇ ਵਿੱਚੋਂ ਨਹੀਂ ਨਿਕਲਦਾ ਵੀ ਜਿਹੜਾ ਮਤਲਬ ਵੀ ਤੁਸੀਂ ਲਿਆ ਵਾ ਤੇ ਉਹ ਤਾਂ ਉਹ ਹੀ ਚੜਦਾ ਜਾਂਦਾ ਪਛਾਣਉ ਹੁੰਦਾ ਹੀ ਨਹੀਂ ਹੁਣ ਅਨਮੋਲਕ ਬਾਤਰੀ ਅਗਾ ਬੰਦਾ ਵਾ ਉਹ ਹੁਣ ਪੋਡਕਾਸਟ ਚਲਾਇਆ ਉਹਨੇ ਉਹ ਸਿਰਫ ਆਪਣੇ ਵਿਊ ਦੇ ਲਈ ਹਰੇਕ ਉਸ ਬੰਦੇ ਨੂੰ ਲਿਆਣ ਕੇ ਆਪਣੇ ਪੋਡਕਾਸਟ ਤੇ ਬਾੜਦਾ ਜਿਹੜਾ ਬੰਦਾ ਸਿੱਖ ਵਿਰੋਧੀ ਆ ਜਿਹੜਾ ਬੰਦਾ ਧਰਮ ਦੇ ਵਿੱਚ ਬਸ਼ਵਾਸ਼ ਨਹੀਂ ਰੱਖਦਾ ਜਿਹੜਾ ਬੰਦਾ ਸਿੱਖ ਧਰਮ ਨੂੰ ਨੀਵਾ ਬਖਾਉਣਾ ਚਾਹੁੰਦਾ ਵਾ ਤੇ ਸਾਡੇ ਸਿੱਖ ਫੇਰ ਉੱਥੇ ਜਾ ਕੇ ਲਾ ਕੇ ਨਿੱਕਰ ਤੇ ਲਹੋ ਜਾਂਦੇ ਉਹਦੇ ਕੁਆਤਰ ਜਗੇ ਕੋਡੇ ਵੀ ਭੈਣ ਚ ਤੰਨ ਦੇ ਸਾਰਾ ਹੱਡੀ ਗਾਂਟ ਦੇ ਵਿੱਚ ਅਮਰੀਕਾ ਤੋਂ ਜਾਣਗੇ ਪਹਿਲਾਂ ਆਪਣੇ ਘਰ ਨਾ ਜਾਣਗੇ ਆਪਣੇ ਕਿਸੇ ਰਿਸ਼ਤੇਦਾਰ ਕੋ ਨਾ ਜਾਣਗੇ ਲੋਡ ਬੰਦ ਦੇ ਕੋਲ ਤੁਹਾਡਾ ਕੋਈ ਰਿਸ਼ਤੇਦਾਰ ਮਾਤੜਵਾ ਉਹਦੇ ਕੋਲ ਨਾ ਜਾਣਗੇ ਕਿਸੇ ਕਿਸੇ ਪਿੰਡ ਦੇ ਗਰੀਬ ਬੰਦੇ ਕੋ ਨਾ ਜਾਣਗੇ ਜਾ ਕੇ ਇੱਕ ਵਾਤਰੇ ਦੇ ਗਾੜੀ ਨਿਕਰ ਲਾ ਕੇ ਖਲੋ ਜਾਣਗੇ ਵੀ ਆ ਜਾ ਬੱਸ ਤੇਲ ਤੂਲ ਦੀ ਸਾਨੂੰ ਲੋੜ ਕੋਈ ਨਹੀਂ ਬੱਸ ਨਾ ਮਾਰ ਲੈ ਸਾਡੀ ਅਸੀਂ ਬੜੀ ਦੂਰੋਂ ਆਏ ਅਸੀਂ ਅਮਰੀਕਾ ਚੋਂ ਆਏ ਉਹ ਕੈਨੇਡਾ ਚੋਂ ਆ ਬਸ ਸਾਡੀ ਵੀਡੀਓ ਬਣਾ ਕੇ ਪਾ ਦੇ ਇੱਕ ਪਰ ਸਾਡੀ ਤਸੱਲੀ ਕਰਾ ਕੇ ਤੋਰ ਦੇ ਸਾਨੂੰ ਸੌਰੀ ਟੂ ਸੇ ਜੇ ਕੋਈ ਵੀ ਸੁਣਦਾ ਵਾ ਅਜ ਝੱਲ ਲਿਓ ਪਰ ਗੱਲ ਬਾਤ ਇਹ ਹੋਈ ਆ ਦੂਜੀ ਗੱਲ ਬਾਤ ਇਹ ਆ ਵੀ ਜੇ ਇਹਨਾਂ ਬੰਦਿਆਂ ਨੂੰ ਜੇ ਇਹਨਾਂ ਬੰਦਿਆਂ ਨੂੰ ਪਤਾ ਵਾ ਪੀ ਇਸ ਕੰਮ ਦੇ ਵਿੱਚ ਪੈਸੇ ਵਾਧੂ ਹੁਣ ਕਵਾਤਰਾ ਐਮਬੂਲੈਂਸ ਵਾਸਤੇ ਰੌਲਾ ਪਾਉਣ ਡਿਆ ਤੇ ਆਪ ਕੰਜਰ ਦਾ ਜਿਹੜਾ ਵਾ ਉਹ ਵੈਗਨ ਲਈ ਫਿਰਦਾ ਆਪ ਜੀਬ ਆ ਕਹਿੰਦੇ ਚੜਿਆ ਫਿਰਦਾ ਜੀਬ ਵੈਗਨ ਲੈ ਕੇ ਆਉਂਦਾ ਰੇਂਜ ਰੋਵਰ ਲੈ ਆਉਂਦਾ ਉਹਦੇ ਵਿੱਚ ਚਾਰ ਜਿੰਨੇ ਦੀ ਜੀ ਵੀਕਲ ਲਿਆਂਦੀ ਆ ਜਾਂ ਹੈਗੀਆਂ ਉਹ ਓਨੇ ਦੀਆਂ ਚਾਰ ਐਂਬੂਲੈਂਸਾਂ ਆ ਜਾਂਦੀਆਂ 7 ਲੱਖ ਦੀ ਐਂਬੂਲੈਂਸ ਮੈਂ ਆਪਣੇ ਪਿੰਡ ਲਿਆਂਦੀ ਸਾਰੀਆਂ ਸਹੂਤਾਂ ਲਾ ਕੇ 24 25 ਲੱਖ ਦੀ ਗੱਡੀ ਘੱਟ ਲਓ 24 25 ਲੱਖ ਦੀਆਂ 6 ਚਾਰ ਆ ਜਾਂਦੀਆਂ ਐਂਬੂਲੈਂਸਾਂ ਆ ਜਾਂਦੀਆਂ ਪਰ ਸਾਡੇ ਲੋਕਾਂ ਨੇ ਕੀ ਕਰਨਾ ਸਾਡੇ ਲੋਕਾਂ ਨੇ ਜੇ ਕੋਈ ਬੰਦਾ ਤੁਹਾਨੂੰ ਕਹਿੰਦਾ ਵਾ ਵੀ ਆਪਣੇ ਪਿੰਡ ਵੇਖ ਲਓ ਜਾਂ ਆਪਣੇ ਭਰਾ ਦੀ ਜਾਂ ਕਿਸੇ ਦੀ ਕੋਈ ਬਾਹ ਫੜ ਲਓ ਜਾਂ ਆਪਣੇ ਕਿਸ ਗਰੰਤੀ ਸਿੰਘ ਦੀ ਬਾਹ ਫੜ ਲਓ ਕਿਸੇ ਅ ਮਤਲਬ ਵੀ ਇੰਨਾ ਕੋਈ ਪਿੰਡ ਦਾ ਹੀ ਮਸਲਾ ਹੁੰਦਾ ਕੋਈ ਗਰੰਥੀ ਸਿੰਘ ਆ ਕੋਈ ਸ਼ਹੀਦ ਪਰਿਵਾਰ ਉਹਦੀ ਬਾਹ ਫੜ ਲੋ ਉੱਥੇ ਸਾਰੀਆਂ ਮੌਤ ਪੈ ਜਾਂਦੀ ਹੈ ਤੁਹਾਨੂੰ ਬਸ ਕੀ ਚਾਹੀਦਾ ਤੁਹਾਨੂੰ ਚਾਹੀਦਾ ਵੀ ਕੁਵਾਤਰੇ ਦੇ ਜਾਂ ਮਿੰਟੂ ਦੇ ਉਹਦੇ ਉੱਤੇ ਕੋਈ ਹੈਗਾ ਵਾ ਜਿਹੜਾ ਕੋਈ ਚੈਨਲ ਵਾ ਜਾਂ ਪੌਡਕਾਸਟ ਵਾ ਉਹਨਾਂ ਦੇ ਲਾਈਵ ਦੇ ਉੱਤੇ ਤੁਹਾਡੀ ਮਤਲਬ ਵੀ ਬੁੰਡ ਖੁਰਕਦਾ ਦੇਹੇ ਮਿੰਟੂ ਵੀ ਹਾਂ ਵੀ ਇਹ ਬੰਦੇ ਸਾਡੇ ਕੋਲੋਂ ਆਏ ਆ ਤੇ ਤੁਹਾਡੇ ਪਿਛਵਾੜੇ ਨੂੰ ਖਜਾਵੇ ਆ ਕਰਕੇ ਵੀ ਤੁਹਾਡੀ ਅੰਦਰਲਾ ਜਿਹੜਾ ਕੀੜਾ ਵਾ ਉਹ ਕੁੜ ਬੁਲਾਵੇ ਹੋਰ ਲਾਨਤਾ ਭੈਣ ਚੁੱਧ ਤਾਂ ਡੇ ਉਹ ਤੇ ਜਿਹੜੇ ਜਾ ਕੇ ਉੱਥੇ ਦੇ ਮਤਲਬ ਵੀ ਤੁਸੀਂ ਉੱਥੇ ਆਪਣਾ ਪੈਸੇ ਦੀ ਜਿਹੜਾ ਇਹਨਾਂ ਦੇ ਗਾੜੀ ਸੋਟ ਆਉਂਦੀ ਹੁਣ ਦੂਜੀ ਗੱਲ ਆ ਮਿੰਟੂ ਕਹਿੰਦਾ ਮਿੰਟੂ ਨੂੰ ਕਹੋ ਇੱਕ ਰੀ ਅਕਾਊਂਟ ਨੰਬਰ ਤੇ ਕਰ ਆਪਣਾ ਜਨਤਕ 3000 ਮੈਂਬਰ ਵਾ ਮਿੰਟੂ ਦੇ ਵਟਸਐਪ ਗਰੁੱਪ ਦੇ ਵਿੱਚ ਜਿੱਥੇ ਉਹਨਾਂ ਨੂੰ ਜਿੱਥੇ ਡੋਨੇਸ਼ਨ ਆਉਂਦੀ ਆ ਇਹਨੂੰ ਕਹੇ ਅਕਾਊਂਟ ਆਪਣੇ ਅਕਾਊਂਟ ਖਾਤੇ ਨੰਬਰ ਦੇ ਜਨਤਕ ਤੇ ਕਰ ਇੱਕ ਰੀ ਵੀ ਤੁਹਾਡੇ ਕੋਲੋਂ ਕੀ ਪਿਆ ਕਦੀ ਸਾਲਿਓ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਪੈਸੇ ਨਹੀਂ ਫੜਦੇ ਅਸੀਂ ਪੈਸੇ ਨਹੀਂ ਫੜਦੇ ਪੇਂਟ ਤੁਸੀਂ ਮੰਗੀ ਜਾਂਦੇ ਟੂਟੀਆਂ ਤੁਸੀਂ ਮੰਗੀ ਜਾਂਦੇ ਸੈਂਟਰੀ ਤੁਸੀਂ ਮੰਗੀ ਜਾਂਦੇ ਹੋ ਆ ਬਾਲੇ ਤੁਸੀਂ ਆਪ ਸੱਚ ਗਾਡਰ ਹੋਣ ਤੁਸੀਂ ਮੰਗਣਦੇ ਹੋ ਇੱਟਾਂ ਸੀਮੈਂਟ ਸਰੀਆ ਤੁਸੀਂ ਮੰਗੀ ਜਾਂਦੇ ਹੋ ਸਾਰਾ ਕੁਝ ਤਾਂ ਤੁਸੀਂ ਮੰਗੀ ਜਾ ਰਹੇ ਹੋ ਤੇ ਦੱਸਦੇ ਮੈਂ ਤਾਂ ਉਹ ਦਿਨ ਆਖਿਆ ਮੈਂ ਉਧਰ ਤੁਹਾਨੂੰ ਇੰਨੀ ਗੱਲ ਆਖੀ ਕਿ ਤੁਸੀਂ ਰੰਗ ਦੇ ਪੈਸੇ ਮੇਥੋਂ ਲਲੋ ਕਿੰਨੇ ਦਾ ਲੱਗਣਾ ਰੰਗ ਰੱਖਦਾ ਸਵਾ ਲੱਖ ਦਾ ਡੇਢ ਲੱਖ ਦਾ ਕਹਿੰਦੇ ਨਹੀਂ ਤੁਹਾਡੇ ਤੋਂ ਲੈਣੇ ਕਿਉਂ ਨਹੀਂ ਲੈਣੇ ਲੈਣੇ ਇਹ ਨਹੀਂ ਵੀ ਲੱਖ ਰੁਪਏ ਦੀ ਗੱਲ ਲੱਖ ਰੁਪਏ ਦਾ ਰੰਗ ਦੀ ਨਹੀਂ ਗੱਲ ਤੇ ਇਹ ਆ ਵੀ ਉਹਦੇ ਵਿੱਚ ਭੇਡਾਂ ਨੇ ਕਿੰਨੀਆਂ ਕੋਡੀਆਂ ਹੋਣਗੀਆਂ ਉਹਦੇ ਵਿੱਚ ਕਿੰਨੇ ਲੋਕਾਂ ਨੇ ਆਣ ਕੇ ਬੁੰਡ ਮਰਾਉਣੀ ਆ ਉੱਥੇ ਹੋਰ ਨਹੀਂ ਵਜਣੀ ਫਿਰ ਜੇ ਇੱਕ ਬੰਦੇ ਨੇ ਕਰ ਦਿੱਤਾ ਕੰਮ ਤੇ ਮੈਂ ਨਾ ਮਿੰਟੂ ਕੋ 100 ਬੰਦਾ ਇਦਾਂ ਦਾ ਹੋਣਾ ਜਿਹੜਾ ਕੱਲਾ ਬੰਦਾ ਗਾਡਰ ਲੈ ਕੇ ਦੇ ਸਕਦਾ ਕੱਲਾ ਬੰਦਾ ਜਿਹੜਾ ਮਤਲਬ ਵੀ ਰੰਗ ਲੈ ਕੇ ਦੇ ਸਕਦਾ ਕੱਲਾ ਬੰਦਾ ਸੈਂਟਰੀ ਲੈ ਕੇ ਦੇ ਸਕਦਾ ਕਿੰਨੇ ਮਿੰਟੂ ਕੋ ਕਟੋ ਘਟਾ ਹਜ਼ਾਰ ਬੰਦਾ ਹੋਣਾ ਇਦਾਂ ਦਾ ਪਰ ਨਹੀਂ ਜਿਹੜੀ ਉਹਨੇ ਮਤਲਬ ਵੀ ਉਹ ਗੱਲ ਆ ਬੁੰਡਮਾਰਾ ਕਰਨਾ ਵਾ ਤੁਹਾਡਾ ਉਹ ਨਹੀਂ ਹੋਣਾ ਇਦਾਂ ਯਾਰ ਮੈਂ ਤੁਹਾਨੂੰ ਇੰਨੀ ਗੱਲ ਦੱਸਦਾ ਵਾਂ ਅਸੀਂ 25 ਜਣੇ ਆ 25 ਜਣਿਆਂ ਦੇ ਵਿੱਚੋਂ ਕੁਝ ਭਰਾ ਸਾਡੇ ਨਾਲ ਬਾਹਰੋਂ ਜੁੜੇ ਆ ਮੈਂ ਇੱਕ ਗੱਲਾਂ ਨਾਲ ਵੀ ਹਾਨੂੰ 7 ਤੋਂ 8 ਲੱਖ ਰੁਪਏ ਦੀ ਲੋੜ ਹੋਵੇ ਨਾ ਤੇ ਸਾਡੇ ਬੰਦੇ ਕਰੀਬ-ਕਰੀਬ 5 ਜਾਂ 6 ਘੰਟੇ ਦੇ ਵਿੱਚ ਸਾਡਾ ਡਨ ਹੋ ਜਾਂਦਾ ਕੰਮ ਵੀ ਹਾਂ ਵੀ ਭਾਈ ਮੈਂ ਇੰਨੇ ਪਾ ਦੂੰਗਾ ਮੈਂ ਇੰਨੇ ਪਾ ਦੂੰਗਾ ਪਰ ਗੱਲਬਾਤ ਇਹ ਆ ਕਿ ਇਦਾਂ ਦੇ ਬੰਦਿਆਂ ਕੋ 4-4000 ਮੈਂਬਰ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਪੋਸਟਾਂ ਪਾਉਣੀਆਂ ਪੈਂਦੀਆਂ ਤੇ ਬਾਕੀ ਦੂਜੀ ਗੱਲ ਬਾਤ ਆ ਜਿੰਨਾ ਤੁਹਾਡਾ ਜਿੰਨਾ ਤੁਹਾਡੀ ਚਾਦਰ ਵਾ ਉਹਨੇ ਪੈਰ ਫਸਾਰ ਲਓ ਤੁਸੀਂ ਹੁਣ 4-4 ਮੰਝਲੇ ਕਰੀ ਜਾਂਦੇ ਹੋ ਭੈਣ ਜਿਹਦਾ ਆਸ਼ਰਮ ਕਰੀ ਜਾਂਦੇ ਹੋ ਉਹਦੇ ਵਿੱਚ ਗੱਲ ਕੀ ਹੋਣਾ ਵਾ ਗੱਲ ਹੋਣੀ ਕੀ ਆ ਉਹਦੇ ਵਿੱਚ ਹੋਣਾ ਕੀ ਆ ਵੀ ਜਿਹਦਾ ਮਾੜਾ ਮੋਟਾ ਬਜ਼ੁਰਗ ਬਿਮਾਰ ਹੋਇਆ ਵਾ ਉਹਨੇ ਚੁੱਕ ਕੇ ਉਧਰੋਂ ਤਰਪਿਆ ਕਰਨਾ ਮੈਂ ਕਿਹੇ ਆਸ਼ਰਮ 'ਚ ਲੈ ਜਾ ਮੈਂ ਕਹਿੰਦਾ ਬਜ਼ੁਰਗਰ ਰਲ ਜਾਣਗੇ ਯਾਰ ਆਪਣੇ ਇਦਾਂ ਇਹ ਜੇ ਆਸ਼ਰਮਾਂ ਦੀ ਜੇ ਸਾਹਿਬ ਦੀ ਨਾ ਆਸ਼ਰਮਾਂ ਦੀ ਧੌੜ ਵਧਣ ਲਈ ਨਾ ਆਪਣੇ ਬਜ਼ੁਰਗਰ ਰਲ ਜਾਣੇ ਆ ਤੇ ਤੂੰ ਹੀ ਇਹ ਵੀ ਗੱਲ ਮੈਂ ਤੈਨੂੰ ਦੱਸਾਂ ਅੱਜ ਤੱਕ ਦੁਨੀਆ ਦੀ ਸਭ ਤੋਂ ਵੱਡੀ ਸਮਾਜ ਸੇਵੀ ਜਿਹੜੀ ਆ ਨਾ ਉਹ ਮਦਰ ਟ੍ਰੇਸਾ ਨੂੰ ਸਮਝਿਆ ਜਾਂਦਾ ਰਿਹਾ ਵਾ ਵੀ ਮਦਰ ਟ੍ਰੇਸਾ ਜਿਹੜੀ ਆ ਉਹ ਸਭ ਤੋਂ ਤਗੜੀ ਜਿਹੜੀ ਕਹਿੰਦੇ ਆ ਵੀ ਉਹ ਸਮਾਜ ਸੇਵੀ ਹੋਈ ਆ ਪਰ ਜਿੰਨਾ ਜ਼ੁਲਮ ਉਹਨੇ ਬੱਚਿਆਂ ਦੇ ਉੱਤੇ ਕੀਤਾ ਨਾ ਜਿੰਨਾ ਸ਼ੋਸ਼ਣ ਬੱਚਿਆਂ ਦਾ ਉਹਦੀਆਂ ਐਨ ਜੀਓਜ਼ ਦੇ ਵਿੱਚ ਹੋਇਆ ਵਾ ਕਿਤੇ ਪੜ ਕੇ ਵੇਖੋ ਡਾਰਕ ਸਾਈਡ ਥੂ ਮਦਰ ਟ੍ਰੇਸਾ YouTube ਤੇ ਸਰਚ ਮਾਰ ਲਿਓ ਤੁਹਾਨੂੰ ਇੱਕ ਇੱਕ ਗੱਲ ਦਾ ਪਤਾ ਲੱਗ ਜਾਊ ਇਹ ਨਾ ਸੋਚੋ ਵੀ ਮਿੰਟੂ ਹੋਣੀ ਬਹੁਤ ਜ਼ਿਆਦਾ ਇਹ ਪੱਗਾ ਪੁੱਗਾ ਪੀਲੀਆਂ ਬੱਜੀਆਂ ਦੋਹਾਂ ਚਾਹਾਂ ਦੇ ਨਾਲ ਦੇ ਨਾ ਵੇਖਿਆ ਕਰੋ ਇੱਥੇ ਸ਼ੋਸ਼ਣ ਹੁੰਦਾ ਹੀ ਵੇਖੋ ਤੇ ਬਥੇਰਾ ਕੁਝ ਨਿਕਲਵਲਾ ਹੁੰਦਾ ਵਾ ਜਿੱਦਾਂ ਰਵੀਆ ਪਾਪ ਦਾ ਘੜਾ ਭਰਿਆ ਨਾ 25 ਸਾਲ ਬਾਅਦ ਇਹਨਾਂ ਦਾ ਵੀ ਟਮੰਦ ਸੈਮ ਨਾਲ ਕਮਾਣ ਲੱਗਣਾ ਪਰ ਗੱਲ ਬਾਤ ਮੈਂ ਇੱਕੋ ਗੱਲ ਕਹਿਣਾ ਵੀ ਥੋੜੀ ਜੀ ਅਕਲ ਨੂੰ ਹੱਥ ਮਾਰੋ ਯਾਰ ਤੁਸੀਂ ਕੋਤਾ ਡੂੰ ਮਤ ਨੂੰ ਤੁਹਾਡੀ ਨੂੰ ਹੋਕ ਹੀ ਗਿਆ ਤੁਹਾਡੀ ਨੂੰ ਜਗਦੀਪ ਭਾਜੀ ਮਿੰਟੂ ਦੇ ਆਸ਼ਰਮ ਦੇ ਵਿੱਚ 75% ਭਈਏ ਆ ਜਾ ਮੈਂ ਨਾ ਗੁਰਸਿੱਖ ਬੰਦੇ ਦੀ ਕਹਿੰਦੀ ਫੋਨ ਲਾ ਰੋ ਤੁਹਾਡੇ ਚੋਂ ਕੋਈ ਬੰਦਾ ਅੱਜ ਫੋਨ ਲਾ ਕੇ ਉਹਨੂੰ ਪੁੱਛ ਲੋ ਵੀ ਭਾਈ ਸਾਡਾ ਇੱਕ ਬੰਦਾ ਲਾ ਜਾ ਨਹੀਂ ਲੈ ਕੇ ਜਾਊਗਾ ਕਦੀ ਨਹੀਂ ਲੈ ਕੇ ਜਾਊਗਾ ਸੋ ਗੱਲਬਾਤ ਇਹ ਆ ਥੈਂਕ ਯੂ ਗੱਲਬਾਤ ਬਾਬੇ ਹੋਈ ਹੋਈ ਆ ਕਿ ਆਪਣਾ ਹੋ ਗਿਆ ਹੁਣ ਟਾਈਮ ਆਪਾਂ ਲੱਗੀਆਂ ਜਾਣ ਤੇ ਇੱਥੇ ਮੈਂ ਰੋਕ ਨਹੀਂ ਸਕਦਾ ਜ਼ਿਆਦਾ ਚਿਰ ਪਰ ਫਿਰ ਕਿਤੇ ਗੱਲਬਾਤ ਜ਼ਰੂਰ ਤੁਹਾਡੇ ਨਾਲ ਕਰਾਂਗੇ ਤੇ ਮੈਂ ਇੱਕ ਹੋਰ ਅਰਦਾਸ ਫਿਰ ਕਰਨੀ ਚਾਹਣਾ ਤੁਹਾਡੇ ਪੈਰਾਂ ਦੇ ਵਿੱਚ ਤੁਹਾਡੇ ਚਰਨਾਂ ਦੇ ਵਿੱਚ ਤੁਹਾਨੂੰ ਇੰਨੀ ਗੱਲ ਕਹਿਣੀ ਚਾਹਣਾ ਵੀ ਇੰਨਾ ਚਵਲਾਂ ਤੋਂ ਬਚੋ ਇਨਾ ਚਵੜਾ ਨੇ ਤੁਹਾਡੇ ਪੈਸੇ ਦੀ ਗਲਤ ਵਰਤੋਂ ਕਰਨੀ ਹੈ ਤੁਹਾਡਾ ਪੈਸਾ ਗਲਤ ਥਾਂ 'ਚ ਜਾ ਰਿਹਾ ਜੇ ਅੱਜ ਸਮਝ ਲਓਗੇ ਤਾਂ ਵੀ ਠੀਕ ਆ ਜੇ ਕੱਲ ਨੂੰ ਸਮਝ ਲਓਗੇ ਤਾਂ ਵੀ ਠੀਕ ਆ ਤੁਹੀਂ ਸਮਝਣਾ ਜ਼ਰੂਰ ਹੈਗਾ ਵਾ ਪਰ ਉਦੋਂ ਜਦੋਂ ਸਾਰਾ ਕੁਝ ਤੁਸੀਂ ਗਵਾ ਲੈਂਦੇ ਹੋ ਉਦੋਂ ਸਮਝਦੇ ਹੋ ਸੋ ਫਿਰ ਕਿਤੇ ਗੱਲਬਾਤ ਕਰਾਂਗੇ ਸ਼ਾਇਦ ਕੱਲ ਕਰਦੇ ਆ ਇਹ ਛੁੱਟੀ ਹੋਈ ਕਿਉਂਕਿ ਅੱਜ ਮੈਨੂੰ ਨਿਕਲਣਾ ਪੈਣਾ ਵਾ ਵੇਟ ਕਰ ਰਿਹਾ ਪਿਛੇ ਬੰਦਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਗਾਣਾਂ ਲਈ ਮਾਫੀ ਪਰ ਮੈਂ ਫੇਰ ਅੱਜ ਖਿਜੇ ਨੇ ਕੰਮ ਕੀਤਾ ਵੀ ਇੱਕ ਪਾਸੇ ਬਿਜ਼ਨਸ ਜਿਹੜਾ ਹੀ ਰਵੀ ਦਾ ਹੀ ਨਹੀਂ ਖਤਮ ਹੋਉਣ ਡਿਆ ਤੇ ਇਧਰ ਉਹ ਦੋ ਤਗੜੇ ਚਾਰ-ਚਾਰ ਮੰਜ਼ਲੇ ਆਸ਼ਰਮ ਹੋਰ ਤਿਆਰ ਹੋਣ ਲੱਗ ਪਏ ਆ ਬਚੋ ਇਹਨਾਂ ਚੋਰਾਂ ਤੋਂ ਬਚੋ ਇਹਨਾਂ ਚਵੜਾਂ ਤੋਂ ਬਚੋ ਆਪਣੇ ਬਜ਼ੁਰਗਾਂ ਦੀ ਕੇਅਰ ਆਪ ਕਰੋ ਵੀ ਭੈਣ ਭਰਾ ਡਿੱਗਾ ਉਹਨੂੰ ਆਪ ਸੰਭੋ ਏ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਇਹੋ ਕੋਈ ਕੰਮ ਆਉਣਾ ਨਾ ਟਿਕਟੌਕ ਤੇ ਨੱਚਦਿਆਂ ਨੱਚਣਾ ਕੰਮ ਆਉਣਾ ਨਾ ਤੁਹਾਡਾ ਆੜੇ ਬਲੌਗ ਬਣਾ ਬਣਾ ਕੇ ਪਾਉਣੇ ਕੰਮ ਆਉਣੇ ਆ ਉਥੇ ਤਾਡੀ ਇਨਸਾਨੀਅਤ ਦੇ ਤੁਹਾਡੇ ਹੋਣੇ ਉਥੇ ਜਿਹੜੇ ਹੋਣੇ ਆ ਨਾ ਅਮਲਾਂ ਦੇ ਨਵੇੜੇ ਹੋਣੇ ਆ ਉਥੇ ਉਥੇ ਟਿਕਟੌਕ ਦੀਆਂ ਵੀਡੀਓ ਜਾਂ ਇੰਸਟਾਗ੍ਰam ਦੀਆਂ ਰੀਲਾਂ ਨਹੀਂ ਹੋਣੀਆਂ ਉਥੇ ਤੁਹਾਨੂੰ ਕਿਸੇ ਦੇ ਨਾਲ ਕੀਤੀ ਇਨਸਾਨੀਅਤ ਯਾਦ ਆਉਣੀ ਆ ਤੇ ਇਹਨਾਂ ਨੂੰ ਇਹਨਾਂ ਚਵਲਾਂ ਨੂੰ ਪਾਲਣ ਦੀ ਜਗ੍ਹਾ ਦੇ ਉੱਤੇ ਆਪਣੇ ਚੰਦ ਬੰਦੇ ਸੰਭਲੋ ਕੋਈ ਕਰ ਲੋ ਪਰ ਇਹਨਾਂ ਤੋਂ ਬਚੋ ਇਹਨਾਂ ਨੂੰ ਆਪਣਾ ਤਸਬੰਧ ਦੇਣਾ ਬੰਦ ਕਰੋ ਇਹਨਾਂ ਦੀ ਪੇਸ਼ ਭਰਸਤੀ ਬੰਦ ਕਰੋ ਸੋ ਗਾਲਾਂ ਗੋਲਾਂ ਨਿਕਲੀਆਂ ਦੀਆਂ ਕਿਸੇ ਵੇਲੇ ਕੋਈ ਗੱਲ ਨਹੀਂ ਟਿਕਟੌਕ ਦੇ ਉੱਤੇ ਬਥੇਰੇ ਪਕਾਈ ਜਾਂ ਗੰਦਪ ਚੱਲਣ ਡਿਆ ਜਿਹੜਾ ਤੁਸੀਂ ਇੰਸਟਾਗ੍ਰam ਤੇ ਜਿਹੜਾ ਵੇਦੇ ਹੀ ਉਹ ਤੁਸੀਂ ਸਾਰੇ ਜਾਣੇ ਸੋ ਇਹਨਾਂ ਗੱਲਾਂ ਦਾ ਉਸਾ ਨਾ ਕਰਿਓ ਬਾਕੀ ਜਿਨ੍ਹਾਂ ਨੇ ਪੋਸਟ ਪਾਸਟ ਕੱਟ-ਕੁੱਟ ਕੇ ਵੀਡੀਓ ਪਾਉਣੀਆਂ ਜਾਂ ਪਾਉਣੀਆਂ ਆਪਣੇ ਵਿਰੋਧੀਆਂ ਨੇ ਉਹਨਾਂ ਨੂੰ ਖੁੱਲੀ ਛੁੱਟੀਆਂ ਵੀ ਜਰੂਰ ਪਾਓ ਪਰ ਪੂਰਾ ਕਲਿੱਪ ਕੱਟ ਕੇ ਪਾਓ ਜਿੱਥੇ ਜੇ ਹੋਊਗਾ ਰਵੀ ਹੋਣੀ ਬੰਦੇ ਜਿਹੜੇ ਰਵੀ ਹੋ ਗਿਆ ਕਵਾਤਰਾ ਹੋ ਗਿਆ ਮਿੰਟੂ ਹੋ ਗਿਆ ਜਿੰਨੇ ਵੀ ਇਹ ਸਮਾਜ ਤੇ ਵੀ ਸਾਰੇ ਆਪਣਾ ਕਾਰ ਪਾਲਣ ਡਏ ਆ ਆਪਣੇ ਬਿਜ਼ਨਸ ਘੜੇ ਕੀਤੇ ਆ ਤੇ ਇੱਕ ਦੂਜੇ ਤੋਂ ਬਿਜ਼ਨਸ ਵਧਾਉਣ ਦੀ ਤਿਆਰੀ ਕਰਨ ਡਏ ਆ ਠੀਕ ਹੈ ਜੀ ਇਹ ਉਹ ਦੌੜ ਵਾ ਆ ਸ਼ਰਮਾ ਦੀ ਉਹ ਦੌੜਾ ਐਨ ਜੀਓ ਦੀ ਜਿਹੜੀ ਇੱਕ ਬਿਜ਼ਨਸ ਦੀ ਦੌੜ ਹੁੰਦੀ ਆ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਜਾਂ ਇੱਕ ਦੂਜੇ ਤੋਂ ਵਧੀਆ ਪ੍ਰੋਡਕਟ ਦੇਣ ਦੀ ਜਾਂ ਇੱਕ ਦੂਜੇ ਤੋਂ ਜਿਹੜੀ ਆ ਕੋਈ ਵੀ ਕਹਿਣ ਦੀ ਗੱਲ ਸਮਝ ਲਓ ਵੀ ਇੱਕ ਦੂਜੇ ਦੇ ਸਿਰ ਤੇ ਪੈਰ ਰੱਖ ਕੇ ਅੱਗੇ ਜਾਣ ਦੀ ਇਹ ਇੱਕ ਬਿਜ਼ਨਸ ਆ ਬਿਜ਼ਨਸ ਤੋਂ ਵੱਧ ਇਹ ਕੁਝ ਨਹੀਂ ਹੈਗਾ ਸੇਵਾ ਉਹੀ ਆ ਜਿਹੜੀ ਬੰਦਾ ਆਪਣੀ ਜੇਬ ਦੇ ਵਿੱਚੋਂ ਕਰਦਾ ਜਿਹੜਾ ਬੰਦਾ ਦੂਜਿਆਂ ਦੇ ਪੈਸੇ ਇਕੱਠੇ ਕਰਕੇ ਕਰਦਾ ਉਹ ਪਹਿਲਾਂ ਆਪਣੇ ਕੱਢਦਾ ਵਾ ਐਕਸਪੈਂਸਿਵ ਕੱਢਦਾ ਵਾ ਬਾਕੀ ਬਾਅਦ ਦੇ ਵਿੱਚ ਜਾ ਕੇ ਤੇ ਫਿਰ ਜੋ ਬਚਦਾ ਬੁੱਝਦਾ ਵਾ ਉਹ ਲੋਕਾਂ ਲਈ ਵਰਤਦਾ ਵਾ ਫਿਰ ਕਰਾਂਗੇ ਗੱਲਬਾਤ ਕਿਤੇ ਚੜ੍ਹਦੀ ਕਲਾ ਰਵੀ ਸਿੰਘ ਜੀ ਤੇਰੀਆਂ ਕਲਪਣ ਤੋਂ ਤੈਨੂੰ ਇੱਕ ਗੱਲ ਦਾ ਪੂਰਾ ਯਕੀਨ ਹੋਇਆ ਵੀ ਤੇਰੇ ਫਾਨਾ ਪੂਰਾ ਠੁਕਿਆ ਵਾ ਤੇ ਮਹਾਰਾਜ ਦੀ ਕਿਰਪਾ ਰਹੀ ਤਾਂ ਤੇ ਮੈਂ ਥੋੜਾ ਜਿਹਾ ਭਿਜੀ ਜਦਨ ਮੈਂ ਫ੍ਰੀ ਹੋਗਾ ਤੇਰਾ ਫਾਨਾ ਪੂਰਾ ਠੋਕ ਕੇ ਰੱਖਣਾ ਤੈਨੂੰ ਬਾਹੋਂ ਫੜ ਕੇ ਪੁੱਛਣਾ ਵਾ ਕਿਤੇ ਵੀ 10 ਬੰਦੇ ਦੇ ਪੁੱਤਾਂ ਵਾਂਗੂ ਸਿੱਖਾਂ ਵੱਲ ਮੁੜਨਾ ਜਾਂ ਨਹੀਂ ਮੁੜਨਾ ਤੈਨੂੰ ਐਂਡ ਦੇ ਉੱਤੇ ਆਣ ਕੇ ਸਿੱਖਾਂ ਵੱਲ ਲਿਆਂਕ ਕੇ ਸਾਹ ਲੈਣਾ ਵਾ ਜਦਨ ਕਹੇਗਾ ਮੈਂ ਕੰਮ ਸਿਰਫ ਸਿੱਖਾਂ ਲਈ ਕਰਨਾ ਵਾ ਉਸ ਦਿਨ ਤੇਰਾ ਛੜਾ ਛੱਡਣਾ ਵਾ ਨਹੀਂ ਤੇ ਤੈਨੂੰ ਪੂਰਾ ਬੰਦੇ ਦਾ ਪੁੱਤ ਬਣਾ ਕੇ ਰੱਖਣਾ ਇੱਕ ਦਿਨ ਤੂੰ ਆਵੇਂਗਾ ਤਰਲਾ ਲੈ ਕੇ ਕਹਵੇਂਗਾ ਵੀ ਮਿੰਦੀ ਮੇਰੀ ਜਾਨ ਛੱਡ ਦੋ ਮੈਂ ਸਿਰਫ ਸਿੱਖਾਂ ਲਈ ਕੰਮ ਕਰੂੰਗਾ ਕਿਉਂਕਿ ਅਹੀਂ ਕਹੇ ਭੈਣ ਚੋਦ ਦਾ ਕੁਝ ਦਿਣਾ ਨਹੀਂਗਾ ਵੀ ਜਿਹੜਾ ਅਹੀਂ ਇਹਨਾਂ ਦੇ ਚਿੱਟੜ ਚਟਣੇ ਆ ਸਿੱਖ ਦਾ ਭਾਈਚਾਰਾ ਸਿਰਫ ਸਿੱਖ ਦੇ ਨਾਲ ਆ ਸਿੱਖ ਦਾ 9 ਮਾਰਚ ਦਾ ਰਿਸਾਸ ਸਿੱਖ ਦੇ ਨਾਲ ਆ ਹੱਟਾ ਸਾਲਾ ਕੋਈ ਕੁਝ ਨਹੀਂ ਲੱਗਦਾ ਚੜਦੀ ਕਲਾ ਬਾਬਿਓ ਫੇਰ ਮਿਲਦੇ ਆ ਕਿਤੇ ਗੱਲਾਂ ਨੇ ਤੁਹਾਡੇ ਨਾਲ ਹੋਰ ਕਰਨੀਆਂ ਵੀ ਭਾਰੀ ਯਾਰ ਵਿਚਾਰਾ ਉਹ ਇੱਕ ਹੋਰ ਢੀਕਣ ੜਿਆ ਫੇਰ ਉਹ ਕਰ ਲੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫੇਰ ਕਰਦੇ ਆ ਬਾਬਿਓ ਗੱਲਬਾਤ